ਆ ਜਾਓ ਬਈ, ਸਵਿਫਟ ਇਹਦੀ ਬੜੀ ਡਿਮਾਂਡ ਆ, ਲੋਕ ਨਾ ਬੜਾ ਪਸੰਦ ਕਰਦੇ ਨੇ ਇਹ ਗੱਡੀ ਨੂੰ ਵੀ। ਇਧਰ ਦੀ ਆ ਜਾਓ, ਮਾੜਾ ਜਿਹਾ ਨਾ ਦਿਖਾ ਦਿਓ ਇਹਦੇ ਅੰਦਰੋਂ ਘੁੰਮ ਫਿਰ ਕੇ ਨਾ। ਬਾਈ, ਕਿੰਨਾ ਮਾਡਲ ਗੱਡੀ ਹੈ ਇਹ?
ਇਹ 12 ਮਾਡਲ ਗੱਡੀ ਹੈ ਜੀ।
12 ਮਾਡਲ ਗੱਡੀ ਹੈ, ਡੀਜ਼ਲ ਗੱਡੀ ਹੈ, 12 ਮਾਡਲ ਗੱਡੀ ਹੈ। ਮੈਨੂੰ ਲੱਗਦਾ ਇਹ VDI ਲੱਗ ਰਹੀ ਹੈ ਮੈਨੂੰ।
ਹਾਂਜੀ।
VDI ਇੱਕ।
VDI ਹੈ ਜੀ।
ਹਾਂ, VDI ਹੈ ਨਾ?
ਹਾਂਜੀ ਹਾਂਜੀ।
ਇਹ ਕਿੰਨੇ ਦੀ ਦਿਓਗੇ? ਗਿਫਟ ਪ੍ਰਾਈਸ ਹੈ, ਪੈਸੇ ਐਨ ਘੱਟ ਤੋਂ ਘੱਟ ਲਾਇਓ, ਕਿੰਨੇ ਦੀ ਦਿਓਗੇ?
ਇਹ 1.25 ਲੱਖ ਰੁਪਏ ਦੀ ਦੇਵਾਂਗੇ।
1.25 ਲੱਖ ਰੁਪਏ ਦੀ?
ਹਾਂਜੀ।
1.25 ਲੱਖ ਤਾਂ ਜ਼ਿਆਦੇ ਆ ਯਾਰ।
ਨਾ ਨਾ ਜੀ।
ਨਾ। ਆਜੋ, ਤੁਹਾਨੂੰ ਗਿਫਟ ਦਿਖਾਉਂਦੇ ਆ ਇਸ ਦੁਕਾਨ ਦੀ ਸਭ ਤੋਂ ਸਸਤੀ ਗੱਡੀ। ਬਾਈ ਜੀ, ਵਾਕਈ ਸਸਤੀ ਹੈ ਯਾਰ। ਆਲਟੋਆਂ ਦੇ ਨਾ ਬਹੁਤ ਲੋਕ ਬਹੁਤ ਬਹੁਤ ਰੁਪਈਏ ਮੰਗਦੇ ਨੇ, ਪਰ ਬਾਈ ਹੋਰੀ ਜਿਹੜੇ ਰੇਟ ਰੱਖੀ ਬੈਠੇ ਨੇ ਆਲਟੋ, ਪਹਿਲਾਂ ਤਾਂ ਆਲਟੋ ਦਿਖਾ ਦੇ, ਸਾਫ਼ ਹੈ, ਐ ਨਹੀਂ ਹੈਗਾ ਵੀ ਕਬਾੜ ਹੈ। ਕਈ ਵਾਰੀ ਅਗਲਾ ਕਹਿੰਦਾ ਯਾਰ ਕਬਾੜ ਵੇਚੀ ਜਾਂਦੇ ਹੋਣਗੇ ਸਸਤੀ। ਬਾਈ, ਲਗਜ਼ਰੀ ਗੱਡੀਆਂ ਨੇ, ਦੇਖੋ ਕਿੱਡੀਆਂ ਕਿੱਡੀਆਂ ਗੱਡੀਆਂ ਨੇ, ਲਗਜ਼ਰੀ ਗੱਡੀਆਂ ਨੇ। ਸਕਾਰਪੀਓ ਪੰਜਾਬ ਦੇ ਵਿੱਚ ਝੋਟਾ ਮੰਨਿਆ ਜਾਂਦਾ ਇਸ ਗੱਡੀ ਨੂੰ। ਬਾਈ, ਰੇਟ ਦੇਖ ਕੇ ਨਾ, ਰੇਟ ਸੁਣ ਕੇ ਹੈਰਾਨ ਰਹਿ ਜਾਓਗੇ ਵੀ ਯਾਰ ਆਹ ਰੇਟ ਐਡੀਆਂ ਐਡੀਆਂ ਗੱਡੀਆਂ ਦਾ। ਔਰ ਗੱਡੀਆਂ ਜਮਾ ਟਿਪ ਟੌਪ ਫਸਟ ਕਲਾਸ ਗੱਡੀ, ਕੋਈ ਪ੍ਰੋਬਲਮ ਨਹੀਂ ਮਿਲੂਗੀ ਗੱਡੀ 'ਚ। ਗੱਡੀਆਂ ਬਾਈ ਗਰੰਟੀ ਵਾਰੰਟੀ ਦੇ ਨਾਲ ਦਿੱਤੀਆਂ ਜਾ ਰਹੀਆਂ ਨੇ। ਆਮ ਆਪਾਂ ਕਾਰ ਬਾਜ਼ਾਰ ਦੇ ਵਿੱਚ ਜਾਂਦੇ ਆ, ਕਈ ਵਾਰੀ ਡੀਲਰ ਚੇਪ ਕੇ ਆਪਾਂ ਨੂੰ ਆਪਦੇ ਘਰੇ ਤੁਰ ਜਾਂਦੇ ਨੇ, ਆਪਾਂ ਆਪਦੇ ਘਰੇ ਤੁਰ ਜਾਂਦੇ ਆ, ਮੁੜ ਕੇ ਪੁੱਛਦੇ ਨਹੀਂ, ਦੱਸਦੇ ਨਹੀਂ। ਪਰ ਇੱਥੇ ਬਾਈ ਜੀ 100% ਗਰੰਟੀ ਮਿਲੂਗੀ। ਜਿਹੜੀ ਚੀਜ਼ ਇਹ ਕਹਿਣਗੇ ਉਹ ਤੁਹਾਨੂੰ ਅਗਰ ਘਰੇ ਜਾ ਕੇ ਨਹੀਂ ਮਿਲਦੀ ਤਾਂ ਬਾਈ ਹੋਰੀ ਪੂਰੇ ਪੈਸੇ ਤੁਹਾਨੂੰ ਵਾਪਸ ਕਰਨਗੇ। ਬਾਈ ਜੀ, ਕਿਹੜਾ ਮਾਡਲ ਹੈ ਇਹ?
ਇਹ ਟੌਪ ਮਾਡਲ ਹੈ ਜੀ।
ਟੌਪ ਮਾਡਲ ਹੈ, ਠੀਕ ਹੈ ਜੀ। ਟੌਪ ਮਾਡਲ 'ਚ ਗੱਡੀ ਆ ਬਾਈ ਜੀ, 2013 ਮਾਡਲ ਦੱਸਿਆ ਸੀ ਨਾ ਬਾਈ?
ਹਾਂਜੀ, ਹਾਂਜੀ।
2013। ਅੱਛਾ, ਹੁਣ ਰੇਟ ਦੀ ਗੱਲ ਕਰੀਏ, ਦਿਓਗੇ ਕਿੰਨੇ ਦੀ? ਪੂਰੀ ਸੈਲਫ ਡਰਾਈਵ ਤੇ ਵੀ ਗੱਡੀਆਂ ਦਿੰਦੇ ਨੇ। ਅਗਰ ਕਿਸੇ ਨੇ ਆਪ ਗੱਡੀ ਆਪਣੇ ਘਰੇ ਲਿਜਾ ਕੇ, ਜ਼ਿਆਦਾਤਰ ਜਿਹੜੇ NRI ਵੀਰ ਨੇ ਉਹ ਤੰਗ ਹੁੰਦੇ ਨੇ।
ਹਾਂਜੀ।
ਉਹਨਾਂ ਨੇ ਇੱਥੇ ਮਹੀਨਾ 20 ਦਿਨ ਲਾਉਣੇ ਹੁੰਦੇ ਨੇ ਹਨਾ, ਮਹੀਨੇ ਵਾਸਤੇ ਜਾਂ 2 ਮਹੀਨਿਆਂ ਵਾਸਤੇ ਜਾਂ 3 ਮਹੀਨਿਆਂ ਵਾਸਤੇ ਉਹਨਾਂ ਨੇ ਹੁਣ ਗੱਡੀ ਲੈਣੀ ਵੇਚਣੀ ਬਹੁਤ ਜਿਹੜੀ ਪ੍ਰੋਬਲਮ ਆਉਂਦੀ ਹੈ, ਤਾਂ ਬਾਈ ਹੋਰੀ ਸੈਲਫ ਡਰਾਈਵ ਤੇ ਗੱਡੀ ਦਿੰਦੇ ਨੇ। ਕੰਟੈਕਟ ਨੰਬਰ ਦਿੱਤੇ ਪਏ ਨੇ, ਕੰਟੈਕਟ ਕਰਕੇ ਤੁਸੀਂ ਜਿਹੜਾ ਇਹ ਗੱਡੀ ਹੈ ਆਪ ਚਲਾਉਣ ਵਾਸਤੇ ਲੈ ਸਕਦੇ ਹੋ।
ਸੈਲਫ ਡਰਾਈਵ ਤੇ ਤਾਂ ਬਾਈ ਸਾਡੇ ਕੋਲ ਸਾਰੀਆਂ ਗੱਡੀਆਂ ਮਿਲ ਜਾਂਦੀਆਂ ਨੇ, ਜਿਵੇਂ ਥਾਰ ਹੋ ਗਈ, ਸਕਾਰਪੀਓ ਹੋ ਗਈ, ਫੋਰਚੂਨਰ ਹੋ ਗਈ।
ਥਾਰ ਹੋ ਗਈ। ਅੱਛਾ।
ਹਾਂ।
ਛੋਟੀ ਵੱਡੀ ਜਿਹੜੀ ਵੀ ਲੈਣੀ ਹੈ।
ਹਾਂਜੀ ਹਾਂਜੀ।
ਵਿੱਚੋਂ ਬਹੁਤ ਸਾਫ਼ ਪਈ ਹੈ ਦੋਸਤੋ, ਬਿਲਕੁਲ ਹੀ ਲਗਜ਼ਰੀ ਗੱਡੀ ਹੈ ਪੂਰਾ। ਬਾਕੀ ਯਾਰ ਸਕਾਰਪੀਓ ਬਾਰੇ ਤਾਂ ਦੱਸਣ ਦੀ ਲੋੜ ਹੀ ਨਹੀਂ ਹੈ ਨਾ, ਬੱਚੇ ਬੱਚੇ ਨੂੰ ਪਤਾ ਸਕਾਰਪੀਓ ਦਾ ਤਾਂ ਕੀ ਚੀਜ਼ ਹੈ।
ਸਾਰਾ ਐਂਪ ਵੂਫਰ ਸਾਰਾ ਕੁਝ ਲੱਗਿਆ ਬਾਈ।
ਅੱਛਾ, ਵੂਫਰ ਵਾਫਰ ਸਾਰਾ ਕੁਝ ਲੱਗਿਆ ਹੋਇਆ।
ਹਾਂਜੀ।
ਅੱਛਾ, ਕਿਹੜੀ ਹੈ ਇਹ?
S10 ਜੀ।
S10, ਫਿਰ ਟੌਪ ਮਾਡਲ ਹੀ ਆ ਗਈ। ਠੀਕ ਹੈ। ਕਿੰਨਾ ਮਾਡਲ ਹੈ ਵੀਰੇ?
ਇਹ ਬਾਈ ਜੀ 2016 ਮਾਡਲ ਹੈ।
2016 ਮਾਡਲ ਗੱਡੀ ਹੈ। ਕਿੰਨੇ ਦੀ ਦਿਓਗੇ ਇਹ? ਦੋਸਤੋ, ਅਗਲੀ ਗੱਡੀ ਜਿਹੜੀ ਆਪਣੀ ਹੈਗੀ ਆ ਉਹ ਹੈਗੀ ਸਵਿਫਟ ਮਰੂਤੀ ਵਾਲਿਆਂ ਦੀ। ਵੈਸੇ ਤਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਮਰੂਤੀ ਹੈ ਕੰਪਨੀ, ਉਹਨੇ ਡੀਜ਼ਲ ਗੱਡੀਆਂ ਬਣਾਉਣੀਆਂ ਬੰਦ ਕਰਤੀਆਂ, ਵੇਚਣੀਆਂ ਬੰਦ ਕਰਤੀਆਂ, ਪੈਟਰੋਲ ਹੀ ਚੱਲਦੀਆਂ ਨੇ। ਤੇ ਉਸ ਤੋਂ ਬਾਅਦ ਉਹਨਾਂ ਦੇ ਬੰਦ ਕਰਨ ਤੋਂ ਬਾਅਦ ਜਿਹੜੀ ਡੀਜ਼ਲ ਗੱਡੀਆਂ ਉਹਨਾਂ ਦੀ ਇੰਨੀ ਡਿਮਾਂਡ ਹੋ ਰਹੀ ਹੈ ਵੀ ਉਹ ਪੁੱਛੋ ਨਾ ਯਾਰ, ਕਿਉਂਕਿ ਜਿਹੜਾ ਮਰੂਤੀ ਦਾ ਡੀਜ਼ਲ ਇੰਜਣ ਆ ਨਾ ਬਹੁਤ ਕਾਮਯਾਬ ਹੋਇਆ ਹੈ ਤੇ ਇਹਦੀ ਰਿਪੇਅਰ ਵੀ ਬਹੁਤ ਘੱਟ ਹੁੰਦੀ ਹੈ ਆਮ ਗੱਡੀਆਂ ਨਾਲੋਂ, ਤੇ ਖੜਕਾ ਵੀ, ਰਿਫਾਈਨਮੈਂਟ ਬਹੁਤ ਹੈ ਇੰਜਣ ਦੀ। ਤੇ ਅੱਜ ਤੁਹਾਨੂੰ ਡੀਜ਼ਲ ਗੱਡੀ ਦਿਖਾਉਂਦੇ ਆ ਬਾਈ, 2019 ਮਾਡਲ ਹੈ ਇਹ?
ਹਾਂਜੀ ਬਾਈ ਜੀ,
ਹਾਂ, 2019 ਮਾਡਲ ਹੈ। ਆ ਜਾਓ ਇੱਕ ਵਾਰੀ ਨਾ ਗੱਡੀ ਨੂੰ ਚੰਗੀ ਤਰ੍ਹਾਂ ਦਿਖਾ ਦਿਓ ਬਾਈ ਜੀ। ਗੱਡੀ ਨਾ ਬਿਲਕੁਲ ਕਿੰਨੀ ਚੱਲੀ ਹੈ ਬਾਈ?
ਬਿਲਕੁਲ ਸ਼ੋਰੂਮ ਕੰਡੀਸ਼ਨ ਹੈ ਜੀ।
ਹਾਂ, ਸ਼ੋਰੂਮ ਕੰਡੀਸ਼ਨ ਹੈ। ਕਿੰਨੀ ਚੱਲੀ ਹੈ?
45,000।
45,000, ਕੁੱਲ 45,000 ਚੱਲੀ ਆ ਬਾਈ। ਜਿਹੜੇ ਟਾਇਰ ਨੇ ਬਿਲਕੁਲ ਹੀ ਨਵੇਂ ਟਾਇਰ ਪਾਏ ਹੋਏ ਨੇ ਬਾਈ ਹੋਰਾਂ ਨੇ। ਕਹਿਣ ਦੀ ਲੋੜ ਹੀ ਨਹੀਂ ਕਿਉਂਕਿ ਸਾਰੀਆਂ PB number ਦੀਆਂ ਗੱਡੀਆਂ ਨੇ।
ਹਾਂਜੀ।
ਆ ਜਾਓ, ਮਾੜਾ ਜਿਹਾ ਵਿੱਚੋਂ ਦਿਖਾ ਦਿੰਦੇ ਆਪਾਂ ਗੱਡੀ।
ਪੱਕਾ ਪੰਜਾਬ ਨੰਬਰ।
ਗੱਡੀ ਬਹੁਤ ਵਧੀਆ ਯਾਰ, ਹੰਡਾਈ ਦਾ ਤਾਂ ਨਾ ਡੈਸ਼ਬੋਰਡ ਬਹੁਤ ਸੋਹਣਾ ਬਣਾਉਂਦੇ ਨੇ, ਹੰਡਾਈ ਵਾਲੇ ਵਰਗਾ ਡੈਸ਼ਬੋਰਡ, ਕਿਉਂਕਿ ਲਗਜ਼ਰੀ ਜਿਹੜੀ ਲੁੱਕ ਦਿੰਦੇ ਨੇ ਗੱਡੀਆਂ ਨੂੰ ਹੰਡਾਈ ਵਾਲੇ, ਬਹੁਤ ਸੋਹਣੀ। ਬਾਈ, ਏਸੀ ਉਸੀ ਦੀ ਕੋਈ ਦਿੱਕਤ, ਕੋਈ ਪਰੇਸ਼ਾਨੀ ਇਸ ਤਰ੍ਹਾਂ ਦੀ?
ਨਾ ਨਾ, ਫੁੱਲ ਗਾਰੰਟੀ ਹੈ ਜੀ।
ਅੱਛਾ, ਹੁਣ ਬਾਈ ਆਪਾਂ ਜਿਹੜੀਆਂ ਗੱਡੀਆਂ ਤਾਂ ਆਪਾਂ ਨੇ ਕਈ ਦੇਖ ਲਈਆਂ, ਆਪਾਂ ਨਾ ਗੱਡੀਆਂ ਦੀ ਗਾਰੰਟੀ ਦੀ ਗੱਲ ਕਰ ਲੈਂਦੇ ਵੀ ਗਾਰੰਟੀ ਕਿਸ ਕਿਸ ਚੀਜ਼ ਦੀ ਦਿੰਦੇ ਤੁਸੀਂ?
ਗਾਰੰਟੀ ਸਭ ਤੋਂ ਪਹਿਲਾਂ ਤਾਂ ਪੇਪਰਾਂ ਦੀ ਗਾਰੰਟੀ ਹੈ ਜੀ।
ਪੇਪਰਾਂ ਦੀ ਗਾਰੰਟੀ, ਬਿਲਕੁਲ, ਹਾਂ, ਉਹਨਾਂ 'ਚ ਕੋਈ ਹੇਰ ਫੇਰ ਨਾ ਹੋਵੇ।
ਹਾਂਜੀ। ਹਾਂਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਦੇ ਵਿੱਚ ਜਿਹੜੀ ਰਿਪੋਰਟ ਅਸੀਂ ਕਹਿ ਕੇ ਦੇਵਾਂਗੇ ਵੀ ਗੱਡੀ ਆਹ ਚੀਜ਼ ਪੇਂਟ ਆ, ਆਹ ਪੇਂਟ ਨਹੀਂ ਹੈਗੀ, ਉਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ।
ਹਾਂ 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 ਗਾਰੰਟੀ ਹੋਊਗੀ, ਠੀਕ ਹੈ।
ਕੱਲ ਨੂੰ ਕੋਈ ਬੰਦਾ ਕਹਿੰਦਾ ਵੀ ਜਾਂ ਗੱਡੀ ਲੱਗੀ ਵੱਜੀ ਆ ਜਾਂ ਪੇਂਟ ਸੇਂਟ ਆ, ਉਹ ਚੀਜ਼ ਸਾਡੀ ਫੁੱਲ ਜ਼ਿੰਮੇਵਾਰੀ।
ਹਾਂ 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 ਜਿੰਨੀ ਮਤਲਬ ਕਹਿ ਕੇ ਵੇਚੋਗੇ, ਜੋ ਹੋਊਗਾ ਨੁਕਸ ਕਹਿ ਕੇ ਦਿਓਗੇ ਭਾਈ ਇਹ ਨੁਕਸ ਹੈਗਾ ਜਾਂ ਨਹੀਂ ਹੈਗਾ, ਉਸੇ ਚੀਜ਼ ਦੀ ਗਾਰੰਟੀ ਹੋਊਗੀ।
ਹਾਂ ਹਾਂਜੀ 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 ਹਾਂਜੀ।
ਅੱਛਾ ਬਾਈ,
ਉੱਦਾਂ ਆਲ ਓਵਰ ਗੱਡੀਆਂ ਸਾਡੇ ਕੋਲ ਸਾਰੀਆਂ ਓਕੇ ਨੇ, ਐਕਸੀਡੈਂਟ ਅਸੀਂ ਗੱਡੀ ਲੈਂਦੇ ਨਹੀਂ ਜੀ।
ਮੰਨ ਲਓ ਮੈਂ ਗੱਡੀ ਲੈਣੀ ਹੈ, ਮੇਰੇ ਕੋਲ ਪੈਸੇ ਨਹੀਂ ਹੈਗੇ, ਕੋਈ ਲੋਨ ਦਾ ਹੈ ਪ੍ਰੋਸੀਜਰ ਕੋਈ ਕਰਵਾ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਉਹ ਸਿਬਲ ਤੇ, ਅਗਲੇ ਸਿਬਲ ਤੇ ਡਿਪੈਂਡ ਕਰਦਾ। ਹਾਂ, ਕਿੰਨਾ ਮਾਡਲ ਗੱਡੀ ਹੈ ਇਹ?
ਇਹ 2017 ਮਾਡਲ ਗੱਡੀ ਹੈ ਜੀ, ਲੋਕਲ ਬਰਨਾਲੇ ਦਾ ਨੰਬਰ ਹੈ ਜੀ।
ਹਾਂਜੀ, ਲੋਕਲ ਬਰਨਾਲੇ ਦਾ ਨੰਬਰ ਹੈ।
ਹਾਂਜੀ।
ਠੀਕ ਹੈ ਜੀ। ਕਿੰਨੇ ਦੀ ਦਿਓਗੇ?
ਇਹ ਦੇਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਬੇਬਾਕ ਕਲਮ ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਆਪਣਾ ਹੰਟਰ। ਦੋਸਤੋ, ਅੱਜ ਆਪਾਂ ਕਾਰ ਬਾਜ਼ਾਰ ਦੇ ਵਿੱਚ ਆਏ ਆ, ਇਬਾਦਤ ਕਾਰ ਬਾਜ਼ਾਰ। ਕਿੱਥੇ ਇਹ ਕਾਰ ਬਾਜ਼ਾਰ ਹੈ, ਕੀ ਕੀ ਰੇਟ ਦੀਆਂ ਜਿਹੜੀਆਂ ਇੱਥੇ ਕਾਰਾਂ ਖੜੀਆਂ ਨੇ, ਕਿਵੇਂ ਤੁਹਾਨੂੰ ਮਿਲਣਗੀਆਂ, ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਵਾਦ ਵਾਲੀ ਗੱਲ ਦੱਸਦਾ ਬਾਈ, ਲਗਜ਼ਰੀ ਗੱਡੀਆਂ ਨੇ, ਦੇਖੋ ਕਿੱਡੀਆਂ ਕਿੱਡੀਆਂ ਗੱਡੀਆਂ ਨੇ, ਲਗਜ਼ਰੀ ਗੱਡੀਆਂ ਨੇ। ਸਕਾਰਪੀਓ ਪੰਜਾਬ ਦੇ ਵਿੱਚ ਝੋਟਾ ਮੰਨਿਆ ਜਾਂਦਾ ਇਸ ਗੱਡੀ ਨੂੰ। ਬਾਈ ਰੇਟ ਦੇਖ ਕੇ ਨਾ, ਰੇਟ ਸੁਣ ਕੇ ਹੈਰਾਨ ਰਹਿ ਜਾਓਗੇ ਵੀ ਯਾਰ ਆਹ ਰੇਟ ਐਡੀਆਂ ਐਡੀਆਂ ਗੱਡੀਆਂ ਦਾ। ਔਰ ਗੱਡੀਆਂ ਜਮਾ ਟਿਪ ਟੌਪ ਫਸਟ ਕਲਾਸ ਗੱਡੀ, ਕੋਈ ਪ੍ਰੋਬਲਮ ਨਹੀਂ ਮਿਲੂਗੀ ਗੱਡੀ 'ਚ। ਗੱਡੀਆਂ ਬਾਈ ਗਰੰਟੀ ਵਾਰੰਟੀ ਦੇ ਨਾਲ ਦਿੱਤੀਆਂ ਜਾ ਰਹੀਆਂ ਨੇ। ਆਮ ਆਪਾਂ ਕਾਰ ਬਾਜ਼ਾਰ ਦੇ ਵਿੱਚ ਜਾਂਦੇ ਆ, ਕਈ ਵਾਰੀ ਡੀਲਰ ਚੇਪ ਕੇ ਆਪਾਂ ਨੂੰ ਆਪਦੇ ਘਰੇ ਤੁਰ ਜਾਂਦੇ ਨੇ, ਆਪਾਂ ਆਪਦੇ ਘਰੇ ਤੁਰ ਜਾਂਦੇ ਹਾਂ, ਮੁੜ ਕੇ ਪੁੱਛਦੇ ਨਹੀਂ, ਦੱਸਦੇ ਨਹੀਂ। ਪਰ ਇੱਥੇ ਬਾਈ ਜੀ 100% ਗਰੰਟੀ ਮਿਲੂਗੀ। ਜਿਹੜੀ ਚੀਜ਼ ਇਹ ਕਹਿਣਗੇ ਉਹ ਤੁਹਾਨੂੰ ਅਗਰ ਘਰੇ ਜਾ ਕੇ ਨਹੀਂ ਮਿਲਦੀ ਤਾਂ ਬਾਈ ਹੋਰੀ ਪੂਰੇ ਪੈਸੇ ਤੁਹਾਨੂੰ ਵਾਪਸ ਕਰਨਗੇ। ਕਿਹੜੀਆਂ ਕਿਹੜੀਆਂ ਗੱਲਾਂ ਹੁੰਦੀਆਂ ਨੇ, ਜਿਵੇਂ ਕਿ ਗੱਡੀ ਐਕਸੀਡੈਂਟਲ ਨਾ ਹੋਵੇ, ਕੋਈ ਗੋਡਾ ਚੇਂਜ ਨਾ ਹੋਵੇ ਗੱਡੀ ਦਾ, ਕੋਈ ਪਿੱਲਰ ਚੇਂਜ ਨਾ ਹੋਵੇ, ਜਾਂ ਫਿਰ ਕੋਈ ਕਾਗਜ਼ ਦਾ ਕੋਈ ਰੌਲਾ ਨਾ ਹੋਵੇ। ਅਗਰ ਇਸ ਤਰ੍ਹਾਂ ਦੀ ਕੋਈ ਗੱਲਬਾਤ ਦੇ ਵਿੱਚ ਜਿਹੜੀ ਜਿਹੜੀ ਵੀਰ ਹੋਰ ਗਾਰੰਟੀ ਦੇਣਗੇ ਉਹ ਆਪਾਂ ਨੂੰ ਦੱਸ ਕੇ ਦੇਣਗੇ ਕੈਮਰੇ ਦੇ ਉੱਤੇ। ਜਿਹੜੀ ਜਿਹੜੀ ਚੀਜ਼ ਦੀ ਗਾਰੰਟੀ ਦੇਣਗੇ ਉਹ ਕੱਲੀ ਕਾਗਜ਼ਾਂ ਦੇ ਵਿੱਚ ਗਾਰੰਟੀ ਨਹੀਂ ਵੀ ਕਹਿਤਾ, ਉਹ ਤੁਹਾਨੂੰ ਐਕਚੁਅਲ ਚ ਮਿਲੂਗੀ। ਤਾਂ ਬਾਈ ਹੋਰੀ ਖੜੇ ਨੇ, ਆਪਾਂ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ।
ਹੋਰ ਬਾਈ ਜੀ? ਸਤਿ ਸ਼੍ਰੀ ਅਕਾਲ। ਹੋਰ ਬਾਈ ਜੀ ਠੀਕ ਹੋ? ਬਾਈ ਸੰਦੀਪ ਸਿੰਘ ਜੀ ਤੇ ਬਾਈ ਗਗਨ ਤੇ ਬਾਈ ਇੰਦੀ, ਕਿੰਦੀ, ਸੌਰੀ ਕਿੰਦੀ।
ਕਿੰਦੀ
ਬਾਈ ਉਹਨਾਂ ਦਾ ਕਾਰ ਬਾਜ਼ਾਰ ਆ, ਬੜੇ ਸ਼ੌਕੀਨ ਜੇ ਮੁੰਡੇ ਨੇ ਤੇ ਘੈਂਟ ਜਿਹਾ ਕੰਮ ਕਰਿਆ ਹੋਇਆ ਬਾਈ ਉਹਨਾਂ ਨੇ, ਤੇ ਮਤਲਬ ਐਂ ਜੇ ਕਬਾੜ ਜਿਹਾ ਨਹੀਂ ਮਿਲੂਗਾ, ਰੂਹ ਖੁਸ਼ ਹੋ ਜੂ ਗੱਡੀਆਂ ਦੇਖ ਕੇ। ਬਾਈ ਕਿੱਥੋਂ ਲਿਆਉਂਦੇ ਹੋ ਗੱਡੀਆਂ, ਸਭ ਤੋਂ ਪਹਿਲਾਂ ਆਪਾਂ ਇਹ ਗੱਲ ਕਰਾਂਗੇ।
ਅਸੀਂ ਤਾਂ ਪੰਜਾਬ 'ਚ ਹੀ ਲਿਆਉਂਦੇ ਜੀ ਗੱਡੀਆਂ, ਇਕੱਲੇ ਪੰਜਾਬ
ਕਿਉਂ ਯਾਰ ਦਿੱਲੀ ਤੋਂ ਲਿਆਇਆ ਕਰੋ, ਉੱਥੋਂ ਮਿਲਦੀਆਂ ਨੇ, ਦਿੱਲੀ ਤੋਂ, ਗੁੜਗਾਉਂ ਤੋਂ ਬੜੀਆਂ ਸਸਤੀਆਂ ਸਸਤੀਆਂ, ਉੱਥੋਂ ਕਿਉਂ ਲਿਆਉਂਦੇ?
ਨਹੀਂ ਨਹੀਂ ਜੀ, ਸਾਡੇ ਕੋਲ ਸਿਰਫ ਪੰਜਾਬ ਨੰਬਰ ਦਾ ਹੀ ਕੰਮ ਕਰਦੇ ਹਾਂ ਅਸੀਂ।
ਕਾਰਨ ਬਾਈ
ਓਰੀਜਨਲ ਨੰਬਰ ਤੇ ਹੀ ਕਰਦੇ ਆ ਬਾਈ, ਫਿਰ ਬਾਅਦ ਚ ਰੌਲਾ ਰੱਪਾ ਨਹੀਂ ਪੈਂਦਾ ਦੂਸਰੀਆਂ ਗੱਡੀਆਂ ਦਾ ਕਈ ਵਾਰੀ ਕੋਈ।
ਨਾਲੇ ਟੈਕਸੀ 'ਚ ਚੱਬ ਕੇ ਗੱਡੀਆਂ ਆਈਆਂ ਹੁੰਦੀਆਂ ਨੇ।
ਹਾਂਜੀ, ਆਪਾਂ ਘਰੇਲੂ ਗੱਡੀਆਂ ਦੀ ਕੰਮ ਕਰਦੇ ਹਾਂ, ਕੋਈ ਟੈਕਸੀ ਗੱਡੀ ਨਹੀਂ, ਕੋਈ ਬਾਹਰਲਾ ਨੰਬਰ ਨਹੀਂ ਲਿਆਉਂਦੇ ਗੱਡੀ ਜੀ।
ਠੀਕ ਹੈ, ਮਤਲਬ ਕੋਠੀ ਚੋਂ ਨਿਕਲ ਕੇ ਆਊਗੀ ਗੱਡੀ ਜਿਹੜੀ ਆਊਗੀ, ਇਹ ਸਭ ਤੋਂ ਵਧੀਆ ਗੱਲ ਹੁੰਦੀ ਆ।
ਹਾਂਜੀ
ਦੋਸਤੋ ਆਪਾਂ ਕਹਿੰਦੇ ਨੇ ਯਾਰ ਐਡੀ ਗੱਡੀ, ਆਹ ਗੱਡੀਆਂ ਦਿੱਲੀ 'ਚ ਤੇ ਗੁੜਗਾਵਾਂ 'ਚ ਟੈਕਸੀ ਸਟੈਂਡ 'ਚ ਰੁਲਦੀਆਂ ਫਿਰਦੀਆਂ ਨੇ।
ਠੀਕ ਹੈ, ਉੱਥੋਂ ਲਿਆ ਲਿਆ ਕੇ ਕਈ ਡੀਲਰ ਵੇਚੀ ਜਾਂਦੇ ਨੇ ਹਨਾ, ਨਫੇ ਕਮਾਈ ਜਾਂਦੇ ਨੇ, ਪਰ ਤੁਹਾਨੂੰ ਇਹ ਉਹ ਚੱਬੀ ਹੋਈ ਗੱਡੀ ਨਹੀਂ ਮਿਲੂਗੀ, ਓਰੀਜਨਲ ਮਿਲੂਗੀ, ਕਿਸੇ ਦੀ ਕੋਠੀ ਚੋਂ ਆਈ ਹੋਈ ਗੱਡੀ।
ਹਾਂਜੀ
ਬਾਈ ਜੀ, ਆਪਾਂ ਰੇਟਾਂ ਦੀ ਗੱਲ ਕਰਾਂਗੇ ਕਿ ਮਤਲਬ ਕਿ ਪਰ ਰੇਟ ਦੱਸਣੇ ਨੇ ਨਾ ਜਿਹੜੇ, ਉਹ ਦੱਸਣੇ ਨੇ ਜਿਹੜੇ ਆਪਾਂ ਦੇ ਵੀ ਸਕੀਏ, ਤੇ ਰੇਟ ਘੈਂਟ ਜੇ ਦੱਸਣੇ ਨੇ, ਕਿਤੇ ਉਹੀ ਅੱਗ ਲਾ ਦੋ ਰੇਟ ਸੁਣ ਕੇ ਭੱਜੇ ਬੰਦਾ।
ਬਿਲਕੁਲ ਜੀ।
ਐ ਵਧੀਆ ਵਧੀਆ ਦੱਸ ਦਿਓ ਵੀ ਕਿਹੜੀ ਗੱਡੀ ਕਿੰਨੇ ਚ।
ਹਾਂਜੀ
ਦੋਸਤੋ, ਆਪਾਂ ਜੇ ਤਾਂ ਸਾਰੀਆਂ ਗੱਡੀਆਂ ਤਾਂ ਇੱਥੇ ਬਹੁਤ ਨੇ, ਬਾਈ ਹੋਰਾਂ ਕੋਲੇ ਮਤਲਬ 100 150 ਗੱਡੀ ਖੜੀ ਹੈ, ਪਰ ਜੇ ਆਪਾਂ ਸਾਰੀਆਂ ਗੱਡੀਆਂ ਦੀ ਗੱਲਬਾਤ ਕਰਾਂਗੇ ਫਿਰ ਤਾਂ ਮਤਲਬ ਸਾਰਾ ਦਿਨ ਲੰਘ ਜੂਗਾ।
ਹਾਂਜੀ।
ਆਪਾਂ ਮੋਟਾ ਮੋਟਾ ਤੁਹਾਨੂੰ ਪ੍ਰਾਈਸ ਦੱਸ ਦਿੰਦੇ ਆ ਵੀ ਤੁਹਾਨੂੰ, ਜਿਵੇਂ ਕਿ ਆਪਣੇ ਕੋਲੇ ਹੁਣ ਗੱਡੀ ਹੈਗੀ ਫੋਰਚੂਨਰ ਹੈ, ਠੀਕ ਹੈ, ਇੱਕ ਫੋਰਚੂਨਰ ਦਾ ਰੇਟ, ਤੇ ਆਪਣੇ ਕੋਲੇ ਸਕਾਰਪੀਓ ਗੱਡੀ ਖੜੀ ਹੈ ਇਹਦਾ, ਤੇ ਬਾਈ ਹੋਰਾਂ ਕੋਲੇ ਇੱਕ ਸਸਤੀ, ਇੱਕ ਜਮਾ ਸਸਤੀ ਗੱਡੀ ਖੜੀ ਆ, ਉਹ ਵੀ ਤੁਹਾਨੂੰ ਦਿਖਾਵਾਂ, ਗਿਫਟ ਆ ਤੁਹਾਡੇ ਵਾਸਤੇ।
ਫੋਰਚੂਨਰ ਜੀ,
ਤੇ ਬਾਈ ਹੋਰਾਂ ਕੋਲੇ ਹੋਰ ਵੀ ਜਿਹੜੀਆਂ ਬਲਾਰੋ ਵਰਗੀਆਂ ਜਾਂ ਕਰੇਟਾ ਵਰਗੀਆਂ ਗੱਡੀਆਂ, ਆਪਾਂ ਇੱਕ ਇੱਕ ਗੱਡੀ ਦਾ ਰੇਟ ਪੁੱਛ ਲੈਂਦੇ ਹਾਂ, ਗੱਡੀਆਂ ਤਾਂ ਬਾਈ ਹੋਰਾਂ ਕੋਲੇ ਬਹੁਤ ਨੇ। ਤਾਂ ਬਾਈ ਜੀ, ਸਭ ਤੋਂ ਪਹਿਲਾਂ ਆਪਾਂ ਆਹੀ ਗੱਡੀ ਲਵਾਂਗੇ।
ਇਹ ਫੋਰਚੂਨਰ ਹੈ ਜੀ, 2013 ਮਾਡਲ ਹੈ ਜੀ।
ਠੀਕ ਹੈ ਜੀ, ਕਿੰਨਾ ਮਾਡਲ ਹੈ ਵੀਰੇ? 2013 ਮਾਡਲ ਹੈ।
ਹਾਂਜੀ।
ਤੇ ਇਹਦਾ ਕਾਪੀ ਕਾਗਜ਼ਾਂ ਦਾ ਕੋਈ ਰੌਲਾ?
ਨਾ ਜੀ, ਪੇਡ ਨੰਬਰ ਆ, ਫੁੱਲ ਇੰਸ਼ੋਰੈਂਸ ਗੱਡੀ ਹੈ ਜੀ।
ਫੁੱਲ ਇੰਸ਼ੋਰੈਂਸ ਹੈ।
ਹਾਂਜੀ।
ਤੇ ਪੇਂਟ ਪੂੰਟ ਕਿੰਨਾ ਕੁ ਹੋਇਆ ਗੱਡੀ ਨੂੰ?
ਪੇਂਟ ਮਾੜਾ ਮੋਟਾ ਜੀ, ਨਾਰਮਲ ਬੰਪਰ ਸੰਪਰ, ਬੰਪਰ ਸੰਪਰ ਉਦਾਂ ਬਾਡੀ ਲਾਈਨ ਦੀ ਸਾਰੀ ਗੱਡੀ ਓਰੀਜਨਲ ਆ ਜੀ, ਸਾਰੇ ਸ਼ੀਸ਼ੇ ਨਾਲ ਦੇ ਆ।
ਮਤਲਬ ਬੰਪਰ ਤਾਂ ਹਾਂ ਬੰਪਰ ਸਾਰੇ ਹਿੱਸੇ ਨਾਲ ਦੇ ਨੇ, ਮਤਲਬ ਬਿਲਕੁਲ ਓਰੀਜਨਲ। ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਗੱਡੀ ਵਿੱਚੋਂ ਦਿਖਾ ਦੇਣ ਜ਼ਰੂਰ, ਤੇ ਤਾਂ ਕਰਕੇ ਥੋੜਾ ਜਿਹਾ ਜਿਹੜੀ ਗੱਡੀ ਦੀ ਨਾ ਲੁੱਕ, ਦੋਸਤੋ ਗੱਡੀ ਤੇ ਜਿਹੜਾ ਮੋਟਾ ਮੋਟਾ ਸੀ ਝਾਤੀ ਮਾਰ ਸਕਦੇ ਹੋ, ਇਹ ਚੀਜ਼ ਹੈ। ਥੋੜਾ ਜਿਹਾ ਇਧਰੋਂ ਦਿਖਾ ਦਿਓ ਬਾਈ ਜੀ, ਕਿਹੜਾ ਮਾਡਲ ਹੈ ਇਹ?
ਇਹ ਟੌਪ ਮਾਡਲ ਆ ਜੀ।
ਟੌਪ ਮਾਡਲ ਹੈ।
ਹਾਂਜੀ
ਠੀਕ ਹੈ ਜੀ, ਟੌਪ ਮਾਡਲ 'ਚ ਗੱਡੀ ਆ ਬਾਈ ਜੀ, 2013 ਮਾਡਲ ਦੱਸਿਆ ਸੀ ਨਾ ਬਾਈ?
ਹਾਂਜੀ ਹਾਂਜੀ।
2013। ਅੱਛਾ, ਹੁਣ ਰੇਟ ਦੀ ਗੱਲ ਕਰੀਏ, ਦਿਓਗੇ ਕਿੰਨੇ ਦੀ?
ਇਹ 12.25 ਲੱਖ ਰੁਪਏ ਦੀ ਜੀ।
12.25, 13 ਮਾਡਲ। ਲੋਕ ਤਾਂ 13 ਲੱਖ ਦੀ ਦਿੰਦੇ ਨੇ ਯਾਰ, 13।
ਬਸ ਜੀ, ਇਹੀ ਫਰਕ ਆ ਜੀ।
ਤੁਸੀਂ ਬਾਈ ਜੀ ਓਰੀਜਨਲ ਗੱਡੀ ਹੈ, ਪੰਜਾਬ ਨੰਬਰ ਗੱਡੀ ਹੈ, ਕੋਈ ਤੁਹਾਨੂੰ ਦਿੱਲੀ ਨੰਬਰ ਨਹੀਂ ਚਪਕੇਣਗੇ, ਕੋਈ ਤੁਹਾਨੂੰ ਗੁੜਗਾਵਾਂ ਨੰਬਰ ਨਹੀਂ, ਓਰੀਜਨਲ ਕਿਸੇ ਦੀ ਕੋਠੀ ਚੋਂ ਆਈ ਹੋਈ ਗੱਡੀ ਹੈ, ਸਾਰੇ ਸ਼ੀਸ਼ੇ ਨੇ ਜਿਹੜੇ ਨਾਲ ਦੇ ਨੇ।
ਹਾਂਜੀ ਹਾਂਜੀ ਹਾਂਜੀ।
2013 ਨੰਬਰ, 13 ਮਾਡਲ ਗੱਡੀ ਹੈ, ਟੌਪ ਮਾਡਲ ਗੱਡੀ ਹੈ, ਤੇ ਸਿਰਫ ਬਾਈ ਹੋਰ ਕਿੰਨੇ ਦੀ ਦੇ ਰਹੇ ਹੋ ਬਾਈ?
12.25 ਲੱਖ ਦੀ ਬਾਰਾਂ।
12.25 ਦੀ।
ਹਾਂਜੀ ਹਾਂਜੀ।
ਸਵਾ ਹੀ ਕਿਉਂ ਲਾਉਂਦੇ ਆ ਯਾਰ? ਜੇ ਕਹਿਤਾ ਵੀ ਅਸੀਂ ਵੀਡੀਓ ਦੇਖ ਕੇ ਆਏ ਹੋ, ਫਿਰ ਕਿੰਨੀ ਲੈਸ ਕਰੋਗੇ?
ਕਰ ਦਾਂਗੇ ਜੀ, ਉਦੋਂ ਹੀ ਕਰ ਦਾਂਗੇ ਜੀ, ਮਾਨਤਾਨ ਕਰਾਂਗੇ, ਕੋਈ ਫਿਕਸ ਨਹੀਂ ਪ੍ਰਾਈਸ ਹੈਗਾ ਜੀ।
ਕਿੰਨੀ? ਫਿਕਸ ਪ੍ਰਾਈਸ ਨਹੀਂ, ਨੈਗੋਸ਼ੀਏਬਲ ਆ, ਮਤਲਬ ਹੋ ਜੂਗਾ।
ਹਾਂਜੀ, ਥੋੜਾ ਮੋਟਾ ਐਡਜਸਟੇਬਲ ਕਰ ਲਾਂਗੇ।
ਹਾਂ, ਕਾਊਂਟਰ ਤੇ ਬਹਿ ਕੇ ਥੋੜਾ ਬਹੁਤਾ ਤੁਹਾਡਾ ਮਾਣ ਰਹਿ ਜੂ, ਅਗਰ ਤੁਸੀਂ ਆਓਗੇ ਤਾਂ ਤੁਹਾਡਾ ਮਾਣ ਜ਼ਰੂਰ ਰੱਖਣਗੇ।
ਹਾਂਜੀ ਹਾਂਜੀ।
ਤਾਂ ਆਪਾਂ ਅਗਲੀ ਗੱਡੀ ਲੈ ਲੈਂਦੇ ਹਾਂ।
ਇਹ ਤਾਂ ਸੈਲਫ ਡਰਾਈਵ ਵਾਲੀ ਹੈ ਜੀ।
ਸੈਲਫ, ਇਹ ਸੈਲਫ ਡਰਾਈਵ। ਸੱਚ ਹਾਂ, ਮੈਂ ਇੱਕ ਹੋਰ ਚੀਜ਼ ਕਹਿਣਾ ਚਾਹੁੰਦਾ, ਬਾਈ ਹੋਰੀ ਸੈਲਫ ਡਰਾਈਵ ਤੇ ਵੀ ਗੱਡੀਆਂ ਦਿੰਦੇ ਨੇ। ਅਗਰ ਕਿਸੇ ਨੇ ਆਪ ਗੱਡੀ ਆਪਣੇ ਘਰੇ ਲਿਜਾ ਕੇ, ਜ਼ਿਆਦਾਤਰ ਜਿਹੜੇ NRI ਵੀਰ ਨੇ ਉਹ ਤੰਗ ਹੁੰਦੇ ਨੇ, ਉਹਨਾਂ ਨੇ ਇੱਥੇ ਮਹੀਨਾ 20 ਦਿਨ ਲਾਉਣੇ ਹੁੰਦੇ ਨੇ ਹਨਾ, ਮਹੀਨੇ ਵਾਸਤੇ ਜਾਂ 2 ਮਹੀਨਿਆਂ ਵਾਸਤੇ ਜਾਂ 3 ਮਹੀਨਿਆਂ ਵਾਸਤੇ ਉਹਨਾਂ ਨੇ ਹੁਣ ਗੱਡੀ ਲੈਣੀ ਵੇਚਣੀ ਬਹੁਤ ਜਿਹੜੀ ਪ੍ਰੋਬਲਮ ਆਉਂਦੀ ਹੈ, ਤਾਂ ਬਾਈ ਹੋਰੀ ਸੈਲਫ ਡਰਾਈਵ ਤੇ ਗੱਡੀ ਦਿੰਦੇ ਨੇ।
ਹਾਂਜੀ।
ਕੰਟੈਕਟ ਨੰਬਰ ਦਿੱਤੇ ਪਏ ਨੇ, ਕੰਟੈਕਟ ਕਰਕੇ ਤੁਸੀਂ ਜਿਹੜਾ ਇਹ ਗੱਡੀ ਹੈ ਆਪ ਚਲਾਉਣ ਵਾਸਤੇ ਲੈ ਸਕਦੇ ਹੋ।
ਸੈਲਫ ਡਰਾਈਵ ਤੇ ਤਾਂ ਬਾਈ ਸਾਡੇ ਕੋਲ ਸਾਰੀਆਂ ਗੱਡੀਆਂ ਮਿਲ ਜਾਂਦੀਆਂ ਨੇ, ਜਿਵੇਂ ਥਾਰ ਹੋ ਗਈ, ਸਕਾਰਪੀਓ ਹੋ ਗਈ, ਫੋਰਚੂਨਰ ਹੋ ਗਈ।
ਥਾਰ ਹੋ ਗਈ, ਅੱਛਾ, ਛੋਟੀ ਵੱਡੀ ਜਿਹੜੀ ਵੀ ਲੈਣੀ ਹੈ, ਠੀਕ ਹੈ, ਕੋਈ ਵੀ ਗੱਡੀ ਅਗਰ ਤੁਹਾਨੂੰ ਚਾਹੀਦੀ ਹੈ, ਬਾਈ ਜੀ ਜਿਹੜੀ ਛਤਰੀ ਆ ਨਾ ਉਹ ਮੋਬਾਈਲ ਦੇ ਉੱਤੇ।
ਹਾਂ, ਹਾਂਜੀ ਹਾਂਜੀ ਹਾਂਜੀ। ਆਟੋਮੈਟਿਕ, ਮੈਨੂਅਲ ਸਾਰੀਆਂ ਕਾਰਾਂ ਦੇ ਦਿੰਦੇ ਆ self drive.
Okay okay okay, ਕੀ ਬਾਤ ਹੈ ਬਾਈ। ਜੇ ਕਿਸੇ ਨੂੰ ਚਾਹੀਦੀ ਹੋਵੇ ਗੱਡੀ ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦਾ ਹੈ। ਅੱਛਾ, ਆਪਾਂ ਇੱਥੇ ਆ ਜਾਓ।
ਇਹ ਤੇ ਲਾ ਲਾ ਬਾਈ ਹੁਣ।
ਬੜੀ ਸਾਫ ਸੁਥਰੀ ਬੜੀ ਸੋਹਣੀ ਗੱਡੀ ਹੈ ਯਾਰ, ਪਹਿਲਾਂ ਤਾਂ ਲਾਏ ਦਿਖਾਓ ਇਹਦੀ ਗੱਡੀ ਦੀ, ਕੀ ਬਾਤ ਹੈ।
ਲਾਈ ਦਿਖਾਓ, ਫਿਰ ਰੇਟ ਵੀ ਦੱਸ ਦਿਆਂ ਤੁਹਾਨੂੰ। ਤੇ ਇਧਰੋਂ ਵੀ ਦਿਖਾਓ। ਆਜੋ ਆਜੋ, ਪਰਾਂ ਦੀ ਆਜੋ, ਪਰਾਂ ਦੀ ਆਜੋ, ਐਂਟਰ ਕਰ ਜਾਓ। ਵਿੱਚੋਂ ਬਹੁਤ ਸਾਫ਼ ਪਈ ਹੈ ਦੋਸਤੋ, ਬਿਲਕੁਲ ਹੀ ਲਗਜ਼ਰੀ ਗੱਡੀ ਹੈ ਪੂਰਾ। ਬਾਕੀ ਯਾਰ ਸਕਾਰਪੀਓ ਬਾਰੇ ਤਾਂ ਦੱਸਣ ਦੀ ਲੋੜ ਹੀ ਨਹੀਂ ਹੈ ਨਾ, ਬੱਚੇ ਬੱਚੇ ਨੂੰ ਪਤਾ ਸਕਾਰਪੀਓ ਦਾ ਤਾਂ ਕੀ ਚੀਜ਼ ਹੈ। ਸਕਾਰਪੀਓ ਅੱਛਾ, ਬੂਫਰ ਵਾਫਰ ਸਾਰਾ ਕੁਝ ਲੱਗਿਆ ਹੋਇਆ।
ਸਾਰਾ ਐਂਪ ਬੂਫਰ ਸਾਰਾ ਕੁਝ ਲੱਗਿਆ ਬਾਈ। ਹਾਂਜੀ।
ਅੱਛਾ, ਕਿਹੜੀ ਹੈ ਇਹ?
S10 ਜੀ।
S10, ਫਿਰ ਟੌਪ ਮਾਡਲ ਹੀ ਆ ਗਈ।
ਦੋ
ਠੀਕ ਹੈ। ਕਿੰਨਾ ਮਾਡਲ ਹੈ ਵੀਰੇ?
ਇਹ ਬਾਈ ਜੀ 2016 ਮਾਡਲ ਹੈ।
2016 ਮਾਡਲ ਗੱਡੀ ਹੈ। ਕਿੰਨੇ ਦੀ ਦਿਓਗੇ ਇਹ?
ਇਹ ਦੇ ਦਾਂਗੇ 12,15,000 ਰੁਪਏ ਦੀ।
12,15,000 ਰੁਪਏ ਦੀ 16 ਮਾਡਲ ਗੱਡੀ।
ਹਾਂਜੀ।
ਦੋਸਤੋ, ਅੱਜ ਜੇ ਤੁਸੀਂ ਨਾ ਮਹਿੰਦਰਾ ਦੀ ਸਕਾਰਪੀਓ ਗੱਡੀ ਲੈਣ ਜਾਓ, 1.5 ਸਾਲ ਤਾਂ ਵੈਸੇ ਹੀ ਤੁਹਾਨੂੰ ਮਿਲਦੀ ਨਹੀਂ ਹੈਗੀ, 1.5 ਸਾਲ ਦੀ ਤਾਂ ਵੈਸੇ ਹੀ ਵੇਟਿੰਗ ਚੱਲ ਰਹੀ ਹੈ।
ਹਾਂਜੀ।
ਤੇ ਖਾਸ ਕਰਕੇ ਇੰਨੀ ਸਾਫ਼ ਸੁਥਰੀ ਗੱਡੀ ਨੇ ਇਹੋ ਜਿਹੇ ਰੇਟਾਂ 'ਚ ਮਿਲਦੀ ਹੋਵੇ, ਮੈਨੂੰ ਲੱਗਦਾ ਬਹੁਤ ਵਧੀਆ, ਅਗਰ ਕਿਸੇ ਨੇ ਸੈਕਿੰਡ ਹੈਂਡ ਲੈਣੀ ਹੋਵੇ ਤਾਂ। ਬਾਈ ਜੀ, ਇੱਕ ਗਿਫਟ ਕਹਿ ਰਹੇ ਸੀ ਤੁਸੀਂ, ਗਿਫਟ ਹੈ ਜਿਹੜਾ ਛੋਟੀ ਗੱਡੀ ਸਭ ਤੋਂ ਸਸਤੀ ਗੱਡੀ ਹੈ, ਉਹ ਕਿਹੜੀ ਹੈ?
ਹਾਂਜੀ। ਹਾਂਜੀ। ਆਲਟੋ K10 ਜੀ।
ਕਿੱਥੇ ਹੈਗੀ?
ਉਹ ਸਾਹਮਣੇ ਖੜੀ ਹੈ।
ਆਜੋ ਤੁਹਾਨੂੰ ਗਿਫਟ ਦਿਖਾਉਂਦੇ ਆ ਇਸ ਦੁਕਾਨ ਦੀ ਸਭ ਤੋਂ ਸਸਤੀ ਗੱਡੀ। ਬਾਈ ਜੀ ਵਾਕਈ ਸਸਤੀ ਹੈ ਯਾਰ। ਆਲਟੋਆਂ ਦੇ ਨਾ ਬਹੁਤ ਲੋਕ ਬਹੁਤ ਬਹੁਤ ਰੁਪਈਏ ਮੰਗਦੇ ਨੇ, ਪਰ ਬਾਈ ਹੋਰੀ ਜਿਹੜੇ ਰੇਟ ਰੱਖੀ ਬੈਠੇ ਨੇ ਆਲਟੋ, ਪਹਿਲਾਂ ਤਾਂ ਆਲਟੋ ਦਿਖਾ ਦੇ, ਸਾਫ਼ ਹੈ, ਐ ਨਹੀਂ ਹੈਗਾ ਵੀ ਕਬਾੜ ਹੈ। ਕਈ ਵਾਰੀ ਅਗਲਾ ਕਹਿੰਦਾ ਯਾਰ ਕਬਾੜ ਵੇਚੀ ਜਾਂਦੇ ਹੋਣਗੇ ਸਸਤੀ। ਟੌਪ ਕਲਾਸ ਗੱਡੀ ਹੈ, ਗੱਡੀ ਤੁਸੀਂ ਦੇਖ ਲਓ, ਵਿੰਡੋ ਵੀ ਪਾਵਰ ਕਰਵਾਈਆਂ ਹੋਈਆਂ ਨੇ ਬਾਈ ਨੇ ਤੇ ਸਾਰਾ ਕੁਝ ਓਕੇ ਹੈ ਜਮਾ। ਪਿੱਛੋਂ ਚਾ ਹਾਂ ਹਾਂ ਹਾਂ, ਇਸ ਤਰ੍ਹਾਂ।
ਕੰਪਨੀ ਵੱਲੋਂ ਆਉਂਦੀਆਂ ਨੇ ਬਾਈ ਇਹ ਤਾਂ ਪਾਵਰ ਤਾਂ। ਹਾਂਜੀ।
ਤੇ ਇਧਰੋਂ ਦਿਖਾ ਦੇ, ਸ਼ੀਟ ਕਵਰ ਪਏ ਹੋਏ ਨੇ ਵਧੀਆ, ਤੇ ਅੰਦਰ ਮੈਟ ਮੂਟ ਵੀ ਚੰਗੇ ਲੱਗੇ ਹੋਏ ਨੇ। ਮੁਲਾਜ਼ਮ ਲਵੇ ਇਹ ਗੱਡੀ ਵੈਸੇ, ਤੇ ਮੁਲਾਜ਼ਮ ਤੋਂ ਆਈ ਇਹ ਗੱਡੀ। ਤੇ ਬਾਈ ਜੀ ਇਹ ਕਿੰਨੇ ਦੀ ਦਿਓਗੇ? ਗਿਫਟ ਪ੍ਰਾਈਸ ਆ, ਪੈਸੇ ਆ ਘੱਟ ਤੋਂ ਘੱਟ ਲਾਇਓ, ਕਿੰਨੇ ਦੀ ਦਿਓਗੇ?
ਇਹ 1.25 ਲੱਖ ਰੁਪਏ ਦੀ ਦੇਵਾਂਗੇ।
1.25 ਲੱਖ ਰੁਪਏ ਦੀ।
ਹਾਂਜੀ।
1.25 ਲੱਖ ਦਾ ਜ਼ਿਆਦਾ ਹੈ ਯਾਰ।
ਨਾ ਨਾ ਜੀ।
ਨਾ ਜ਼ਿਆਦਾ ਆ, 10,000 ਚੱਕ ਲੈ ਬਾਈ ਦਾ ਦਿਲ ਦੇ। ਗਗਨ ਬਾਈ ਆ ਜਾ, ਆ ਜਾ ਬਾਈ, ਆ ਜਾ, ਆ ਜਾ। ਆ ਗਗਨ ਬਾਈ ਦਾ ਦਿਲ ਦੇਖ ਯਾਰ।
ਕੋਈ
ਸਵਾ, ਹਾਲਾਂਕਿ ਇੰਨੇ ਦੀ ਗੱਡੀ ਹੈਗੀ ਆ ਬਾਈ, 2012 ਮਾਡਲ ਗੱਡੀ ਹੈ ਨਾ, 2012 ਮਾਡਲ ਗੱਡੀ ਹੈ, ਪੰਜਾਬ ਨੰਬਰ ਗੱਡੀ ਹੈ, PB 13 ਦੀ ਗੱਡੀ ਹੈ।
12 ਮਾਡਲ।
ਪਤਾ ਕਰ ਲਿਓ ਵੀ 12 ਮਾਡਲ PB Punjab number ਕਿੰਨੇ ਦੀ ਮਿਲੂਗੀ। ਤੇ ਬਾਈ ਹੋਰਾਂ ਨੇ 1,15,000 ਰੁਪਏ ਦੀ ਇਹ ਗੱਡੀ ਹੈ ਜਿਹੜੀ ਉਹ ਡਨ ਕਰਤੀ। ਠੀਕ ਹੈ, ਕੋਈ ਗੱਲ ਨਹੀਂ, ਆ ਜਾਓ, 500-700 ਰੁਪਏ ਹੋਰ ਘਟਾ ਲੈਣਗੇ ਘੈਂਟ ਬਾਈ।
ਇਹਦਾ ਰੇਟ ਨੈਟ ਆ ਜੀ। ਨਾ ਇਹਦਾ ਨੈਟ ਹੀ ਆ ਜੀ ਫਿਰ, ਜੇ 15 ਕਹਿੰਦਾ 15 ਨੈਟ ਹੀ ਆ ਜੀ।
ਤਾਂ 500-700 ਰੁਪਏ ਤਾਂ ਫਿਰ ਵੀ ਘਟਾ ਦੋਗੇ, ਕੋਈ ਗੱਲ ਨਹੀਂ, ਠੀਕ ਹੈ।
ਨਾ ਨਾ ਨਾ, ਉਹ ਮਾਨਤਾਨ ਕਰਾਂਗੇ ਜੀ।
ਹਾਂ, ਤੇ ਆਜੋ ਆਪਾਂ ਹੁਣ ਦੂਜੇ ਪਾਸੇ ਜਿਹੜੀਆਂ ਹੋਰ ਗੱਡੀਆਂ ਕਰੇਟਾ ਵਰਗੀਆਂ ਖੜੀਆਂ ਨੇ ਉਹ ਦੇਖਦੇ ਹਾਂ। ਦੋਸਤੋ, ਅਗਲੀ ਗੱਡੀ ਜਿਹੜੀ ਆਪਣੀ ਹੈਗੀ ਆ ਉਹ ਹੈਗੀ ਸਵਿਫਟ ਮਰੂਤੀ ਵਾਲਿਆਂ ਦੀ। ਵੈਸੇ ਤਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਮਰੂਤੀ ਹੈ ਕੰਪਨੀ, ਉਹਨੇ ਡੀਜ਼ਲ ਗੱਡੀਆਂ ਬਣਾਉਣੀਆਂ ਬੰਦ ਕਰਤੀਆਂ, ਵੇਚਣੀਆਂ ਬੰਦ ਕਰਤੀਆਂ, ਪੈਟਰੋਲ ਹੀ ਚੱਲਦੀਆਂ ਨੇ। ਤੇ ਉਸ ਤੋਂ ਬਾਅਦ ਉਹਨਾਂ ਦੇ ਬੰਦ ਕਰਨ ਤੋਂ ਬਾਅਦ ਜਿਹੜੀ ਡੀਜ਼ਲ ਗੱਡੀਆਂ ਉਹਨਾਂ ਦੀ ਇੰਨੀ ਡਿਮਾਂਡ ਹੋ ਰਹੀ ਹੈ ਵੀ ਉਹ ਪੁੱਛੋ ਨਾ ਯਾਰ, ਕਿਉਂਕਿ ਜਿਹੜਾ ਮਰੂਤੀ ਦਾ ਡੀਜ਼ਲ ਇੰਜਣ ਆ ਨਾ ਬਹੁਤ ਕਾਮਯਾਬ ਹੋਇਆ ਤੇ ਇਹਦੀ ਰਿਪੇਅਰ ਵੀ ਬਹੁਤ ਘੱਟ ਹੁੰਦੀ ਆ ਆਮ ਗੱਡੀਆਂ ਨਾਲੋਂ, ਤੇ ਖੜਕਾ ਵੀ ਰਿਫਾਈਨਮੈਂਟ ਬਹੁਤ ਹੈ ਇੰਜਣ ਦੀ। ਤੇ ਅੱਜ ਤੁਹਾਨੂੰ ਡੀਜ਼ਲ ਗੱਡੀ ਦਿਖਾਉਂਦੇ ਆ ਬਾਈ, 2019 ਮਾਡਲ ਹੈ ਇਹ।
ਹਾਂਜੀ ਬਾਈ ਜੀ, 2019 ਮਾਡਲ,
ਹਾਂ, 2019 ਮਾਡਲ ਹੈ। ਆਜੋ ਇੱਕ ਵਾਰੀ ਨਾ ਗੱਡੀ ਨੂੰ ਚੰਗੀ ਤਰ੍ਹਾਂ ਦਿਖਾ ਦਿਓ ਬਾਈ ਜੀ। ਗੱਡੀ ਨਾ ਬਿਲਕੁਲ ਕਿੰਨੀ ਚੱਲੀ ਹੈ ਬਾਈ?
ਸ਼ੋਰੂਮ ਕੰਡੀਸ਼ਨ ਆ, ਬਿਲਕੁਲ ਸ਼ੋਰੂਮ ਕੰਡੀਸ਼ਨ ਆ ਜੀ।
ਹਾਂ, ਸ਼ੋਰੂਮ ਕੰਡੀਸ਼ਨ ਹੈ। ਕਿੰਨੀ ਚੱਲੀ ਹੈ?
45,000 ਜੀ।
45,000, ਕੁੱਲ 45,000 ਚੱਲਿਆ ਬਾਈ। ਜਿਹੜੇ ਟਾਇਰ ਨੇ ਬਿਲਕੁਲ ਹੀ ਨਵੇਂ ਟਾਇਰ ਪਾਏ ਹੋਏ ਨੇ ਬਾਈ ਹੋਰਾਂ ਨੇ। ਬਿਲਕੁਲ ਜਿਹੜੀ ਗੱਡੀ ਦੀ ਲੁੱਕ ਦੇਖੋਗੇ ਤੁਸੀਂ ਜਾਂ ਗੱਡੀ ਜਿਹੜੀ ਦੇਖਣੀ ਪੇਖਣੀ ਦੇਖੋਗੇ ਨਾ, ਕਿਆ ਬਾਤ ਹੀ ਹੈ ਯਾਰ। ਸ਼ੀਟਾਂ ਜਮੀ ਬਿਲਕੁਲ ਨਵੇਂ, ਸਾਰਾ ਯਾਰ ਗੱਡੀ ਐਂ ਲੱਗਦਾ ਜਿਵੇਂ ਮਤਲਬ ਕਿ 2-4 ਦਿਨ ਹੀ ਹੋਏ ਨੇ ਸ਼ੋਰੂਮ ਚ ਆਈ ਨੂੰ, ਇੰਨੀ ਨਵੀਂ ਗੱਡੀ ਖੜੀ ਹੈ।
ਤੇ ਗੱਡੀ ਦਾ ਰੇਟ ਹੁਣ ਬਾਈ ਹੋਰ ਦੱਸਣਗੇ ਤਾਂ ਮੈਨੂੰ ਲੱਗਦਾ ਸ਼ੌਕਡ ਹੋਵਾਂਗੇ ਆਪਾਂ ਸਾਰੀ, ਕਿਉਂਕਿ ਗੱਡੀਆਂ ਬਾਈ ਹੋਰਾਂ ਕੋਲੇ ਵਾਜਬ ਰੇਟਾਂ ਦੀਆਂ ਨੇ। ਬਾਈ, 19 ਮਾਡਲ ਗੱਡੀ ਹੈ?
ਹਾਂਜੀ, BDI ਗੱਡੀ।
45,000 ਚੱਲੀ ਹੋਈ ਹੈ, BDI ਗੱਡੀ ਹੈ।
ਹਾਂਜੀ।
ਨਵੇਂ ਟਾਇਰ ਨੇ, ਮਤਲਬ ਪੇਂਟ ਪੂੰਟ ਵੀ ਹੈ ਨਹੀਂ, ਪੇਂਟ ਸਾਰਾ ਓਰੀਜਨਲ ਲੱਗ ਰਿਹਾ ਮੈਨੂੰ। ਠੀਕ ਹੈ, ਥੋੜਾ ਬਹੁਤਾ ਜੇ ਕਿਤੋਂ ਹਾਂ, ਬੰਪਰ ਬੰਪਰ ਤੇ ਮਾੜਾ ਮੋਟਾ ਕਿਨਾਰੀਆਂ ਪੇਂਟ ਹੋ ਸਕਦੀਆਂ ਨੇ ਮਾੜੀ ਮੋਟੀ।
ਹਾਂਜੀ, ਸਾਰੀ ਓਰੀਜਨਲ ਆ ਜੀ। ਹਾਂ, ਮਾੜੀ ਬੰਪਰਾਂ ਦੀ ਕਿਨਾਰੀਆਂ ਪੇਂਟ ਹੋ ਸਕਦੀਆਂ। ਹਾਂਜੀ ਹਾਂਜੀ।
ਬਿਲਕੁਲ ਨਵੀਂ ਗੱਡੀ ਹੈ। ਬਾਈ, ਕੀ ਰੇਟ 'ਚ ਦੱਸੋ ਦਿਓਗੇ ਇਹ? ਦੇਣ ਵਾਲਾ ਦੱਸਿਓ ਵੀ, ਮਤਲਬ ਕਿ ਐ ਨਾ ਹੋਵੇ ਵੀ ਯਾਰ ਅਗਲਾ ਕਹੇ ਰੇਟ ਸੁਣ ਕੇ ਭਾਜੇ, ਵੀਡੀਓ ਛੱਡ ਕੇ। ਇਹੋ ਜਿਹਾ ਰੇਟ ਦੱਸ ਦਿਓ।
ਇਹ 6,80,000 ਰੁਪਏ ਦੇਵਾਂਗੇ ਜੀ।
ਅੱਛਾ, ਦੇਣ ਦਾ ਰੇਟ ਹੈ ਇਹ?
ਹਾਂਜੀ।
ਨੈਗੋਸ਼ੀਏਬਲ ਹੈ ਵੀ ਆਗਾ ਕਹਿ ਸਕਦਾ ਵੀ ਥੋੜੇ ਘੱਟ ਕਰ ਲਓ ਯਾਰ ਆ ਕੇ ਕਾਊਂਟਰ ਤੇ?
ਉਹ ਤੁਹਾਡਾ ਮਾਨਤਾਨ ਕਰ ਦਾਂਗੇ ਜੀ।
ਬਾਈ ਜੀ, ਜਦੋਂ ਤੁਸੀਂ ਆਓਗੇ ਨਾ ਇਹਨਾਂ ਬਾਈ ਹੋਰਾਂ ਕੋਲੇ, ਕਹੋ ਵੀ ਯਾਰ ਅਸੀਂ ਵੀਡੀਓ ਦੇਖ ਕੇ ਆਏ ਆ, ਤਾਂ ਤੁਹਾਡਾ ਮਾਣ ਤਾਣ ਵੀ ਕਰਨਗੇ, ਚਾਹ ਠੰਡਾ ਵੀ ਤੁਹਾਨੂੰ ਚੰਗੀ ਤਰ੍ਹਾਂ ਪੁੱਛ ਲੈਣਗੇ।
ਹਾਂਜੀ ਹਾਂਜੀ।
ਤੇ ਅਗਲੀ ਗੱਡੀ ਆਪਣੇ ਕੋਲੇ ਜਿਹੜੀ i20 ਹੈ ਹੰਡਾਈ ਵਾਲਿਆਂ ਦੀ।
i20 ਹੈ ਜੀ।
ਬਾਈ, ਕਿਹੜਾ ਮਾਡਲ ਹੈ ਇਹ?
2016 ਮਾਡਲ ਆ ਜੀ ਆ, 2016 ਮਾਡਲ ਆ, ਆਸਤਾ ਆਪਸ਼ਨ ਵਾਲਾ, ਪੁਸ਼ button start.
ਆਸਤਾ ਆਪਸ਼ਨਲ, ਠੀਕ ਹੈ ਜੀ, Push button start. ਆਜੋ, ਮਾੜਾ ਜਿਹਾ ਦਿਖਾ ਦਿਓ ਗੱਡੀ ਨੂੰ ਚੰਗੀ ਤਰ੍ਹਾਂ। ਬਾਈ, ਗੱਡੀ ਖੋਲਿਓ ਇਹਨੂੰ। ਬਾਈ ਜੀ, ਕਿੰਨੀ ਚੱਲੀ ਹੋਈ ਹੈ, ਪਤਾ ਹੈ ਇਹਦੇ ਬਾਰੇ ਮਾੜਾ ਮੋਟਾ?
ਇਹ 75,000 ਚੱਲੀ ਹੈ ਜੀ।
75,000 ਚੱਲੀ ਹੋਈ ਹੈ ਤੇ ਥੋੜੀ ਬਹੁਤੀ ਪੇਂਟ ਹੋ ਸਕਦੀ ਹੈ, ਹਨਾ?
ਹਾਂਜੀ ਹਾਂਜੀ
ਹਾਂ, ਥੋੜੀ ਬਹੁਤੀ। PB number ਦੀਆਂ ਗੱਡੀਆਂ ਨੇ ਯਾਰ, ਇਹ ਕਹਿਣ ਦੀ ਲੋੜ ਹੀ ਨਹੀਂ ਕਿਉਂਕਿ ਸਾਰੀਆਂ PB number ਦੀਆਂ ਗੱਡੀਆਂ ਨੇ।
ਹਾਂਜੀ।
ਆਜੋ, ਮਾੜਾ ਜਿਹਾ ਵਿੱਚੋਂ ਦਿਖਾ ਦਿੰਦੇ ਆਪਾਂ ਗੱਡੀ।
ਪੱਕਾ ਪੰਜਾਬ ਨੰਬਰ।
ਗੱਡੀ ਬਹੁਤ ਵਧੀਆ ਯਾਰ, ਹੰਡਾਈ ਦਾ ਤਾਂ ਨਾ ਡੈਸ਼ਬੋਰਡ ਬਹੁਤ ਸੋਹਣਾ ਬਣਾਉਂਦੇ ਨੇ, ਹੰਡਾਈ ਵਾਲੇ ਵਰਗਾ ਡੈਸ਼ਬੋਰਡ, ਕਿਉਂਕਿ ਲਗਜ਼ਰੀ ਜਿਹੜੀ ਲੁੱਕ ਦਿੰਦੇ ਨੇ ਗੱਡੀਆਂ ਨੂੰ ਹੰਡਾਈ ਵਾਲੇ, ਬਹੁਤ ਸੋਹਣੀ। ਬਾਈ, ਏਸੀ ਉਸੀ ਦੀ ਕੋਈ ਦਿੱਕਤ, ਕੋਈ ਪਰੇਸ਼ਾਨੀ ਇਸ ਤਰ੍ਹਾਂ ਦੀ?
ਨਾ ਨਾ, ਫੁੱਲ ਗਾਰੰਟੀ ਹੈ ਜੀ।
ਅੱਛਾ, ਹੁਣ ਬਾਈ ਆਪਾਂ ਜਿਹੜੀਆਂ ਗੱਡੀਆਂ ਤਾਂ ਆਪਾਂ ਨੇ ਕਈ ਦੇਖ ਲਈਆਂ, ਆਪਾਂ ਨਾ ਗੱਡੀਆਂ ਦੀ ਗਰੰਟੀ ਦੀ ਗੱਲ ਕਰ ਲੈਂਦੇ ਵੀ ਗਰੰਟੀ ਕਿਸ ਕਿਸ ਚੀਜ਼ ਦੀ ਦਿੰਦੇ ਤੁਸੀਂ?
ਗਾਰੰਟੀ ਸਭ ਤੋਂ ਪਹਿਲਾਂ ਤਾਂ ਪੇਪਰਾਂ ਦੀ ਗਾਰੰਟੀ ਹੈ ਜੀ।
ਪੇਪਰਾਂ ਦੀ ਗਰੰਟੀ, ਬਿਲਕੁਲ, ਹਾਂ, ਉਹਨਾਂ 'ਚ ਕੋਈ ਹੇਰ ਫੇਰ ਨਾ ਹੋਵੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਦੇ ਵਿੱਚ ਜਿਹੜੀ ਰਿਪੋਰਟ ਅਸੀਂ ਕਹਿ ਕੇ ਦੇਵਾਂਗੇ ਵੀ ਗੱਡੀ ਆਹ ਚੀਜ਼ ਪੇਂਟ ਆ, ਆਹ ਪੇਂਟ ਨਹੀਂ ਹੈਗੀ, ਉਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ।
ਹਾਂ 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 ਗਰੰਟੀ ਹੋਊਗੀ, ਠੀਕ ਹੈ।
ਕੱਲ ਨੂੰ ਕੋਈ ਬੰਦਾ ਕਹਿੰਦਾ ਵੀ ਜਾਂ ਗੱਡੀ ਲੱਗੀ ਵੱਜੀ ਆ ਜਾਂ ਪੇਂਟ ਸੇਂਟ ਆ, ਉਹ ਚੀਜ਼ ਸਾਡੀ ਵੱਲੋਂ ਜ਼ਿੰਮੇਵਾਰੀ।
ਹਾਂ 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 ਜਿੰਨੀ ਮਤਲਬ ਕਹਿ ਕੇ ਵੇਚੋਗੇ, ਜੋ ਹੋਊਗਾ ਨੁਕਸ ਕਹਿ ਕੇ ਦਿਓਗੇ ਭਾਈ ਇਹ ਨੁਕਸ ਹੈਗਾ ਜਾਂ ਨਹੀਂ ਹੈਗਾ, ਉਸੇ ਚੀਜ਼ ਦੀ ਗਰੰਟੀ ਹੋਊਗੀ।
ਹਾਂ ਹਾਂਜੀ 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 ਹਾਂਜੀ।
ਅੱਛਾ ਬਾਈ,
ਉਹਦਾ ਆਲ ਓਵਰ ਗੱਡੀਆਂ ਸਾਡੇ ਕੋਲ ਸਾਰੀਆਂ ਓਕੇ ਨੇ, ਐਕਸੀਡੈਂਟ ਅਸੀਂ ਗੱਡੀ ਲੈਂਦੇ ਨਹੀਂ ਜੀ।
ਅੱਛਾ, ਜਿਵੇਂ ਮਾੜੀ ਮੋਟੀ ਯਾਰ ਪ੍ਰੋਬਲਮ ਹੁੰਦੀ ਹੈ ਗੱਡੀ 'ਚ ਕਈ ਵਾਰੀ, ਤੁਹਾਨੂੰ ਵੀ ਨਹੀਂ ਪਤਾ ਅਗਲੇ ਨੂੰ ਵੀ ਉਹ ਕਰਵਾ ਕਰਵੂ ਕੇ ਵੀ ਠੀਕ ਕਰਾ ਕੇ ਦਿੰਦੇ ਹੋ ਬਿਲਕੁਲ ਜਮਾ?
ਹਾਂ, ਇੰਜਨ ਗੇਅਰ ਦੀ ਤਾਂ ਲਗਭਗ ਅਸੀਂ 6 ਮਹੀਨੇ ਦੀ ਗਾਰੰਟੀ ਦਿੰਦੇ ਹਾਂ ਜੀ।
6 ਮਹੀਨੇ ਦੀ ਗਰੰਟੀ ਇੰਜਨ ਗੇਅਰ ਦੀ, ਕੀ ਬਾਤ ਹੈ ਯਾਰ, ਹਨਾ?
ਹਾਂਜੀ ਹਾਂਜੀ
ਐਦੂ ਤੋਂ ਦਾ ਫਿਰ ਕੁਝ ਵੀ ਨਹੀਂ ਹੈਗਾ, ਕਿਉਂਕਿ ਕੰਪਨੀਆਂ ਜਿਹੜੀ ਉਹ ਵੀ ਸਾਲ ਕੁ ਦੀ ਦਿੰਦੀ ਹੈਗੀ।
ਹਾਂਜੀ ਹਾਂਜੀ
ਤੇ ਬਾਈ, ਜੇ ਆਪਾਂ ਇਹਦੀ ਗੱਲ ਕਰੀਏ ਹੁਣ, ਮੰਨ ਲਓ ਮੈਂ ਗੱਡੀ ਲੈਣੀ ਹੈ, ਮੇਰੇ ਕੋਲ ਪੈਸੇ ਨਹੀਂ ਹੈਗੇ, ਕੋਈ ਲੋਨ ਦਾ ਹੈ ਪ੍ਰੋਸੀਜਰ ਕੋਈ ਕਰਵਾ ਦੇਣਾ?
ਹਾਂਜੀ ਹਾਂਜੀ ਹਾਂਜੀ
ਠੀਕ, ਉਹ ਸਿਬਲ ਤੇ, ਅਗਲੇ ਦੇ ਸਿਬਲ ਤੇ ਡਿਪੈਂਡ ਕਰਦਾ। ਹਾਂ ਬਾਈ, ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ।
ਅਗਲੇ ਦਾ ਸਿਬਲ ਸਹੀ ਆ ਲੋਨ।
ਜੇ ਤੁਸੀਂ ਮੋਟਰਸਾਈਕਲ ਲੈਣ ਦੀ ਸੋਚ ਰਹੇ ਹੋ ਤਾਂ ਮੋਟਰਸਾਈਕਲ ਨਾ ਲਓ, ਮੋਟਰਸਾਈਕਲ ਦੇ ਮੁੱਲ ਦੀ ਗੱਡੀ ਲੈ ਜਾਓ ਇੱਥੋਂ, ਹਨਾ?
ਹਾਂਜੀ ਹਾਂਜੀ ਹਾਂਜੀ, ਗੱਡੀ ਦੇ ਦਾਂਗੇ।
ਉਹਨੇ ਦੀ, ਕਿਉਂਕਿ ਲੱਖ ਰੁਪਏ ਨੂੰ ਟੱਚ ਕਰਦਾ, ਹੁਣ ਵੀ 70 80 ਹਜ਼ਾਰ ਨੂੰ ਟੱਚ ਕਰਦਾ ਜਿਹੜਾ ਤੁਹਾਡਾ ਸਪਲੈਂਡਰ ਹੈ।
ਹਾਂਜੀ ਹਾਂਜੀ।
ਸਭ ਤੋਂ ਛੋਟਾ ਸਪਲੈਂਡਰ ਹੀ ਰਹਿ ਗਿਆ, ਉਹ ਵੀ 80,000 ਨੂੰ ਟੱਚ ਕਰਦਾ ਤੇ ਲੱਖ ਰੁਪਏ ਦੀ ਗੱਡੀ ਬਾਈ ਹੋਰਾਂ ਕੋਲ ਗੱਡੀ ਖੜੀ ਹੈ।
1,15,000 ਦੀ ਬਾਈ ਨੇ ਗੱਡੀ ਕਰਤੀ ਆਲਟੋ।
ਹੋਰ ਕਿਆ ਦੱਸੋ ਕੀ ਚਾਹੀਦਾ? ਜੇ ਪੈਸੇ ਉਹ ਵੀ ਨਹੀਂ ਹੈਗੇ ਤਾਂ ਲੋਨ ਕਰਾ ਕੇ ਦੇ ਦੇਣਗੇ ਬਾਈ ਹੋਰੀ।
ਹਾਂਜੀ ਹਾਂਜੀ
ਅੱਛਾ, ਹੁਣ ਅਗਲੀ ਗੱਡੀ ਆਪਣੇ ਕੋਲੇ ਕਿਹੜੀ ਹੈ? ਆਲਟੋ ਦਾ ਹੋ ਗਈ, ਆਲਟੋ ਹੋ ਗਈ। ਕਿਉਂਕਿ ਦੋਸਤੋ ਆਪਾਂ ਜੇ ਸਾਰੀ ਕੱਲੀ ਕੱਲੀ ਗੱਡੀ ਦੇਖਣ ਲੱਗ ਗਏ ਨਾ, ਫਿਰ ਤਾਂ ਬਹੁਤ ਦਿੱਕਤ ਆਊਗੀ। ਆਪਾਂ ਨਾ ਮੋਟਾ ਮੋਟਾ ਇੱਕ ਆਹ ਦਿਖਾ ਦਿਓ, ਇਹ ਪਿਛਲਾ ਜਿਹੜਾ ਸੈਕੰਡ ਜਨਰੇਸ਼ਨ ਹੈ ਇਹ।
ਹਾਂਜੀ।
ਆ ਜਾਓ ਬਈ, ਸਵਿਫਟ, ਇਹਦੀ ਬੜੀ ਡਿਮਾਂਡ ਆ, ਲੋਕ ਨਾ ਬੜਾ ਪਸੰਦ ਕਰਦੇ ਨੇ ਇਹ ਗੱਡੀ ਨੂੰ ਵੀ। ਇੱਧਰ ਦੀ ਆ ਜਾਓ, ਮਾੜਾ ਜਿਹਾ ਨਾ ਦਿਖਾ ਦਿਓ ਇਹਦੇ ਅੰਦਰੋਂ ਘੁੰਮ ਫਿਰ ਕੇ ਨਾ।
ਬਾਈ, ਕਿੰਨਾ ਮਾਡਲ ਗੱਡੀ ਹੈ ਇਹ?
ਇਹ 12 ਮਾਡਲ ਗੱਡੀ ਹੈ ਜੀ।
12 ਮਾਡਲ ਗੱਡੀ ਹੈ, ਡੀਜ਼ਲ ਗੱਡੀ ਹੈ, 12 ਮਾਡਲ ਗੱਡੀ ਹੈ। ਮੈਨੂੰ ਲੱਗਦਾ ਇਹ VDI ਲੱਗ ਰਹੀ ਹੈ ਮੈਨੂੰ।
ਹਾਂਜੀ।
VDI ਇੱਕ।
VDI ਹੈ ਜੀ।
ਹਾਂ, VDI ਹੈ ਨਾ?
ਹਾਂਜੀ।
ਹਾਂ, VDI ਗੱਡੀ ਹੈ ਬਾਈ ਜੀ, 12 ਮਾਡਲ ਗੱਡੀ ਹੈ। ਕਿੰਨੇ ਦੀ ਦਿਓਗੇ? ਟਾਇਰ, ਇੱਕ ਮਿੰਟ, ਟਾਇਰ ਦੇਖਾਂ ਮੈਂ।
ਟਾਇਰ ਬਿਲਕੁਲ ਨਵੇਂ ਨੇ ਜੀ।
ਹਾਂ, ਟਾਇਰ ਬਿਲਕੁਲ ਫਰੈਸ਼ ਨੇ। ਥੋੜੀ ਗੁੱਡੀ ਦਿਖਾ ਦੇ ਟਾਇਰਾਂ ਦੀ, ਬਿਲਕੁਲ ਨਵੇਂ ਨੇ ਯਾਰ, ਮਤਲਬ ਪਾ ਕੇ ਕਿਤੇ ਗਈ ਨਹੀਂ ਹੈਗੇ, ਪਾ ਕੇ ਖੜਾਈ ਦਿੱਤੀ ਇਹਨਾਂ ਨੇ।
ਹਾਂਜੀ।
ਬਾਈ, ਕਿੰਨੇ ਦਿਓਗੇ ਇਹ?
ਇਹ 3,35,000 ਰੁਪਏ ਦੀ।
3,35,000 ਦੀ 15 ਮਾਡਲ, ਸੌਰੀ, 12 ਮਾਡਲ ਗੱਡੀ, PB number ਦੀ ਗੱਡੀ ਹੈ।
12 ਜੀ। ਹਾਂਜੀ।
ਹੁਣ ਆ ਗਈ ਕ੍ਰੇਟਾ, ਜਿਹਦੀ ਬਹੁਤ ਡਿਮਾਂਡ ਹੈ, ਬਹੁਤ ਪਸੰਦ ਕਰ ਰਹੇ ਨੇ ਲੋਕ। ਇੰਡੀਆ ਦੇ ਵਿੱਚ ਗੱਡੀਆਂ ਵਿਕਣ 'ਚ ਦੂਜੇ ਨੰਬਰ ਤੇ ਆ ਰਹੀ ਹੈ SUV ਗੱਡੀ, ਕਿਉਂਕਿ ਪਹਿਲੇ ਨੰਬਰ ਤੇ ਟਾਟਾ ਦੀ ਗੱਡੀ ਹੈ, ਦੂਜੇ ਨੰਬਰ ਤੇ ਇਹ ਆ ਰਹੀ ਹੈ। ਅੱਛਾ ਬਾਈ ਜੀ, ਕਿੰਨਾ ਮਾਡਲ ਗੱਡੀ ਹੈ ਇਹ?
ਇਹ 2017 ਮਾਡਲ ਗੱਡੀ ਹੈ ਜੀ।
ਹਾਂਜੀ।
ਲੋਕਲ ਬਰਨਾਲੇ ਦਾ ਨੰਬਰ ਹੈ ਜੀ।
ਲੋਕਲ ਬਰਨਾਲੇ ਦਾ ਨੰਬਰ ਹੈ।
ਹਾਂਜੀ।
ਠੀਕ ਹੈ ਜੀ। ਕਿੰਨੇ ਦੀ ਦਿਓਗੇ?
ਇਹ ਦੇਵਾਂਗੇ 9,15,000 ਰੁਪਏ ਦੀ।
9,15,000 ਦੀ। ਕਿਹੜੀ ਹੈ ਇਹ?
XX।
XS, XS ਤੇ ਤਾਂ ਪੁਸ਼ ਬਟਨ ਹੋਊਗੀ ਯਾਰ।
ਨਹੀਂ, ਪੁਸ਼ ਬਟਨ ਨਹੀਂ ਹੈਗੀ ਜੀ, ਉਹ ਆਪਸ਼ਨਲ ਹੁੰਦੀ ਹੈ ਜੀ।
ਉਹ XS plus ਹੈ, ਆਪਸ਼ਨਲ ਹੁੰਦੀ ਹੈ, ਹਾਂ ਬਿਲਕੁਲ। ਬਾਈ ਜੀ, ਟੌਪ ਮਾਡਲ ਤੋਂ ਇੱਕ ਮਾਡਲ ਥੱਲੇ ਹੈ।
ਹਾਂਜੀ।
XS, ਜਿਹੜਾ XS, SX optional ਹੈ, ਉਹ ਟੌਪ ਆ ਜਾਂਦਾ, ਇਹ ਟੌਪ ਤੋਂ ਇੱਕ ਥੱਲੇ ਹੈ। ਤੇ ਕਿੰਨਾ ਕਿਹਾ ਸੀ ਬਾਈ, ਕਿੰਨਾ ਮਾਡਲ?
2017 ਜੀ।
2017 ਮਾਡਲ ਹੈ, ਫੁੱਲ ਇੰਸ਼ੋਰੈਂਸ।
ਫੁੱਲ ਇੰਸ਼ੋਰੈਂਸ। ਹਾਂਜੀ।
ਠੀਕ ਹੈ, ਇਹਦੀ ਵੀ ਗਾਰੰਟੀ ਵਾਰੰਟੀ ਉਨੀ ਰਹੂਗੀ?
ਹਾਂ, ਫੁੱਲ ਗਾਰੰਟੀ ਜੀ।
ਕੀ ਬਾਤ ਹੈ ਯਾਰ, ਬਹੁਤ ਵਧੀਆ ਸਾਫ ਸੁਥਰੀ ਗੱਡੀ ਖੜੀ ਆ ਬਾਈ। ਸ਼ਾਰਟ ਤੁਸੀਂ ਦੇਖ ਹੀ ਰਹੇ ਹੋ ਤੇ ਬਾਈ ਉਹਨਾਂ ਦੇ ਬਾਕੀ ਤੁਸੀਂ ਆਓਗੇ ਤਾਂ ਮਾਣ ਤਾਣ ਜ਼ਰੂਰ ਕਰ ਦੇਣਗੇ।
ਹਾਂਜੀ।
ਅੱਛਾ, ਅਗਲੀ ਗੱਡੀ ਕਿਹੜੀ ਹੈ ਆਪਣੀ?
ਬਲੈਰੋ ਜੀ।
ਆ ਬਲੈਰੋ, ਕੀ ਬਾਤ ਹੈ। ਆ ਜਾਓ ਬਈ, ਦੇਸੀ ਜੀ ਵੈਗਨ ਆ ਦਿਖਾ ਦੇ, ਦੇਸੀ ਜੀ ਵੈਗਨ। ਬਈ ਐਡੇ ਐਡੇ ਟਾਇਰ ਯਾਰ, ਆ ਟਾਇਰ ਦਿਖਾਈ, ਟਾਇਰ ਦਿਖਾਈ ਇੱਧਰ ਦੀ।
ਇਹ ਥਾਰ ਵਾਲੇ ਟਾਇਰ ਨੇ ਜੀ।
ਅੱਛਾ, ਇਹ ਨਿਊ ਸ਼ੇਪ ਵਾਲੇ ਨੇ, ਨਿਊ ਮਾਡਲ ਨੇ, ਆਫ ਰੋਡ ਕਰਵਾਈ ਹੋਈ ਹੈ।
ਇਹ ਆਫ ਰੋਡ ਕਰਾਈ ਵੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਕੀ ਬਾਤ ਹੈ ਯਾਰ। ਬਾਈ, ਕਿੰਨਾ ਮਾਡਲ ਗੱਡੀ ਹੈ ਇਹ?
ਇਹ 2015 ਮਾਡਲ ਹੈ ਜੀ।
2015 ਮਾਡਲ ਗੱਡੀ ਹੈ। ਦਿਖਾ ਦੇ, ਬਿਲਕੁਲ ਸਾਫ ਸੁਥਰੀ ਪਈ ਹੈ ਬਾਈ। ਗੱਡੀ 'ਚ ਤੁਹਾਨੂੰ ਕਿਤੇ ਵੀ ਝਰੀਟ ਨਹੀਂ ਮਿਲੂਗੀ, ਬਿਲਕੁਲ ਸਾਫ ਸੁਥਰੀ ਗੱਡੀ ਮਿਲੂਗੀ। ਸ਼ੀਟਾਂ ਨੇ ਜਿਹੜੀਆਂ ਕਿਤੇ ਕੱਟੀ ਫਟੀ ਨਹੀਂ ਮਿਲੂਗੀ ਤੇ ਸ਼ੀਟ ਕਵਰ ਜਿਹੜੀ 'ਚ ਹੈਗੇ ਨੇ, ਮਤਲਬ ਕਿ ਐਨ ਸਾਫ ਸੁਥਰੇ ਮਿਲਣਗੇ ਜਾਂ ਫਿਰ ਜੈਨੂਅਨ ਸੀਟਾਂ ਹੀ ਨੇ ਇਹਨਾਂ ਦੇ ਵਿੱਚ। ਬਹੁਤ ਵਧੀਆ ਸਾਫ ਸੁਥਰੀਆਂ ਗੱਡੀਆਂ ਮਿਲਣਗੀਆਂ। ਇਹ ਨਹੀਂ ਹੈ ਵੀ ਇਹ ਕਬਾੜ ਜਿਹਾ ਖੜਾ ਰੱਖਿਆ ਬਾਈ ਹੋਰਾਂ ਨੇ। ਬੜਾ ਯਾਰ, ਮੈਨੂੰ ਲੱਗਦਾ ਬਾਈ ਤੁਸੀਂ ਕੰਮ ਨੂੰ ਸ਼ੌਂਕ ਨਾਲ ਕਰਦੇ ਹੋ ਨਾ ਕੰਮ ਨੂੰ।
ਹਾਂਜੀ, ਬਿਲਕੁਲ ਸ਼ੌਂਕ ਨਾਲ ਕੰਮ ਕਰ।
ਹਾਂ, ਇੱਕ ਤਾਂ ਹੁੰਦਾ ਵੀ ਯਾਰ ਕੰਮ ਆਪਣਾ ਬਸ ਕਰੀ ਜਾਂਦੇ ਆ, ਇੱਕ ਹੁੰਦਾ ਸ਼ੌਂਕ ਨਾਲ ਕਰਨਾ।
ਹਾਂਜੀ।
ਹਾਂ ਸਰ, ਕਿਉਂਕਿ ਕੱਲੀ ਕੱਲੀ ਗੱਡੀ ਦੇ ਬਾਈ ਹੋਰਾਂ ਨੇ ਰੀਝ ਲਾਈ ਹੋਈ ਆ, ਕੱਲੀ ਕੱਲੀ ਗੱਡੀ ਬਣਾ ਕੇ ਦਿੱਤੀ ਹੋਈ ਆ। ਬਾਈ, ਕਿੰਨੇ ਦੇਵੋਗੇ ਗੱਡੀ ਇਹ?
ਇਹ 5,35,000 ਦੀ।
5,35,000 ਦੀ। ਕਿੰਨੇ ਸੀ ਦੱਸਿਆ ਜੀ?
15 ਮਾਡਲ।
15 ਮਾਡਲ ਗੱਡੀ ਹੈ।
ਹਾਂਜੀ।
ਠੀਕ ਹੈ ਜੀ। ਆਜੋ, ਹੁਣ ਗੱਡੀ ਆਪਣੇ ਕੋਲੇ ਰਹਿ ਗਈ ਬਸ ਬਾਈ, ਹੁਣ ਆਹ ਦਿਖਾ ਦਿੰਦੇ ਇੱਕ, ਕਿਉਂਕਿ ਸਾਰੀਆਂ ਤਕਰੀਬਨ ਹੋ ਹੀ ਗਈਆਂ।
ਇੱਕ ਆਹ ਸਕਾਰਪੀਓ ਦਿਖਾ ਦੇ ਯਾਰ, ਇੱਕ ਆਹ ਵੀ ਦਿਖਾ ਦੇ।
ਹਾਂ, ਸਕਾਰਪੀਓ ਵੀ ਦਿਖਾ ਦਈਏ ਨਾ, ਪਹਿਲਾਂ ਆਹ ਦੱਸੋ ਯਾਰ, ਆਹ ਰਹਿ ਗਈ, ਕਿਉਂਕਿ ਸਕਾਰਪੀਓ ਤਾਂ ਆਪਾਂ ਪਹਿਲਾਂ ਕਰ ਵੀ ਲਏ।
ਹਾਂਜੀ, ਪਹਿਲਾਂ ਆਹ ਦਿਖਾ ਦੇ।
ਇੱਕ ਆਹ ਦਿਖਾਓ ਬਾਈ, ਕਿੰਨਾ ਮਾਡਲ ਗੱਡੀ ਹੈ ਇਹ?
ਇਹਦੇ ਲਾਈਟ। ਇਹ 2008 ਮਾਡਲ ਆ ਜੀ।
2008 ਮਾਡਲ ਗੱਡੀ ਹੈ। ਠੀਕ ਹੈ ਬਾਈ, ਇਹ ਲੱਗ ਨਹੀਂ ਰਹੀ।
ਪੱਕੇ ਪੰਜਾਬ ਨੰਬਰ ਦੀ ਗੱਡੀ ਹੈ ਜੀ। ਸਾਰੀ ਗੱਡੀ ਮੋਡੀਫਾਈ ਕਰਾਈ ਵੀ ਆ।
ਠੀਕ ਹੈ ਜੀ। ਹਾਂ ਬਿਲਕੁਲ ਬਿਲਕੁਲ।
15 ਮਾਡਲ 'ਚ ਤਿਆਰ ਹੋਈ ਵੀ ਆ।
ਠੀਕ ਹੈ, ਅੰਦਰੋਂ ਦਿਖਾਓ ਮਾੜਾ ਜਿਹਾ। ਗੱਡੀ ਵੈਸੇ ਲੱਗ ਨਹੀਂ ਰਹੀ ਹੈਗੀ ਵੀ ਇੰਨਾ ਨੀਵਾਂ ਮਾਡਲ ਹੈ, ਕਿਉਂਕਿ ਸਾਫ ਸੁਥਰੀ ਬਹੁਤ ਪਈ ਹੈ। ਬਾਈ, ਕਿੰਨੇ ਦੀ ਦੇਵੋਗੇ ਇਹ ਗੱਡੀ?
ਇਹ ਦੇਵਾਂਗੇ ਜੀ 2,80,000 ਰੁਪਏ ਦੀ।
2,80,000 ਦੀ ਬਸ।
ਹਾਂਜੀ।
ਯਾਰ ਬਾਈ ਗੱਡੀ ਨਾ ਇੰਨੀ ਕੁ ਤਾਂ ਮੈਨੂੰ ਲੱਗਦਾ ਨਾ ਜੇ ਕੋਈ ਕਬਾੜੀਏ ਦੇ ਵੇਚਣ ਜਾਵੇ, ਇੰਨੀ ਕੁ ਤਾਂ ਉੱਥੇ ਵਿਕ ਜੂਗੀ ਯਾਰ ਇਹ।
ਹਾਂਜੀ, ਅਲਾਏ ਟਾਇਰ ਬਿਲਕੁਲ ਨਵੇਂ ਨੇ ਇਹਦੇ।
ਆਹ ਦੇਖ ਲੈ ਅਲਾਏ ਇਹ ਕਿੰਨੇ ਇੰਚੀ ਨੇ ਚ?
15 ਇੰਚੀ ਨੇ ਜੀ।
16 ਇੰਚੀ ਆ ਬਾਈ, 16 ਇੰਚੀ ਨੇ। 16 ਇੰਚੀ ਜੇ ਅਲਾਏ ਲਾਏ ਦੀ ਗੱਲ ਕਰੀਏ ਤਾਂ 28,000 ਰੁਪਏ ਦੇ ਇਕੱਲੇ ਅਲਾਏ ਲਾਏ ਨੇ।
ਹਾਂਜੀ, ਪੱਕੇ ਪੰਜਾਬ ਨੰਬਰ ਦੀ ਆਈ, ਜਲੰਧਰ ਨੰਬਰ ਦੀ ਕਾਰ ਆ।
ਠੀਕ ਹੈ, ਤੇ ਟਾਇਰ ਵੀ ਬਿਲਕੁਲ ਨਵੇਂ ਪਏ ਨੇ, ਬਿਲਕੁਲ ਹੀ ਕੰਚ ਵਰਗੇ ਟਾਇਰ ਪਏ ਨੇ, ਬਿਲਕੁਲ ਕਿਤੋਂ ਝਰੀਟ ਨਹੀਂ ਵੱਜੀ ਹੋਈ, ਗੱਡੀ ਬਿਲਕੁਲ ਸਾਫ਼ ਸੁਥਰੀ ਖੜੀ ਹੈ, ਸੋਹਣੀ। ਬਾਈ ਇਹਦੇ ਬਾਰੇ ਵੀ ਕਹਿ ਰਹੇ ਤੁਸੀਂ ਸਿਖਾਓਗੇ?
ਬਿਲਕੁਲ। ਹਾਂਜੀ ਹਾਂਜੀ।
ਕਿਹੜੀ ਗੱਡੀ ਆ ਬਾਈ, ਕਿੰਨਾ?
ਇਹ 2015 ਮਾਡਲ ਆ ਜੀ, S10, local ਬਰਨਾਲੇ ਦਾ ਨੰਬਰ ਹੈ ਜੀ।
S10, ਲੋਕਲ ਬਰਨਾਲੇ ਦਾ। ਬਾਈ ਯਾਰ ਲੋਕਲ ਗੱਡੀਆਂ ਜ਼ਿਆਦਾ ਲੈਂਦੇ ਹੋ ਨਾ ਤੁਸੀਂ?
ਹਾਂਜੀ ਹਾਂਜੀ, ਲੋਕਲ।
ਹਾਂ ਦੋਸਤੋ, ਜੇ ਆਪਾਂ ਨੇ ਨਾ ਲੋਕਲ ਗੱਡੀ ਲੈਣੀ ਹੋਵੇ ਜਾਂ ਮਤਲਬ ਕਿ ਜੈਨੂਅਨ ਗੱਡੀ ਲੈਣੀ ਹੋਵੇ ਤਾਂ ਥੋੜਾ ਜਿਹਾ ਤਾਂ ਹਨਾ ਫਰਕ ਹੁੰਦਾ ਹੀ ਹੈ ਰੇਟ ਦਾ। ਜੇ ਹੁਣ ਦਿੱਲੀ ਵਾਲੀਆਂ 'ਚ ਤੇ ਇਹਨਾਂ 'ਚ ਥੋੜਾ ਬਹੁਤਾ ਫਰਕ ਹੋਊਗਾ ਹੀ, ਪਰ ਇਹ ਤੇ ਤੁਹਾਨੂੰ ਇਹ ਨਹੀਂ ਹੈਗਾ ਵੀ ਚੱਬੀ ਹੋਈ ਗੱਡੀ ਮਿਲ ਗਈ, ਕੱਲਾ ਖੋਖਾ ਖੋਖਾ ਹੀ ਆ, ਅੰਦਰ ਕੁਝ ਇੰਜਣ ਉਂਜਣ ਸਭ ਖਤਮ, ਉਹ ਕੰਮ ਨਹੀਂ ਮਿਲੂਗਾ।
ਹਾਂਜੀ ਹਾਂਜੀ
ਬਾਈ ਹੋਰੀ ਕੋਠੀਆਂ 'ਚੋਂ ਗੱਡੀਆਂ ਲੈ ਕੇ ਵੇਚਦੇ ਨੇ ਤੇ ਇਹ ਤਾਂ ਨੰਬਰਾਂ ਤੋਂ ਵੀ ਪਤਾ ਲੱਗਦਾ ਜਿਹੜੀਆਂ ਗੱਡੀਆਂ ਦੇ ਨੰਬਰ ਨੇ। ਅੱਛਾ ਬਾਈ ਜੀ, ਆਪਾਂ ਜੇ ਜਾਂਦੇ ਜਾਂਦੇ ਹੁਣ ਗੱਲ ਕਰਾਂਗੇ, ਗੱਡੀਆਂ ਆਪਣੇ ਕੋਲੇ ਵੈਸੇ ਬਹੁਤ ਨੇ, ਪਰ ਜੇ ਮੰਨ ਲਓ ਹੁਣ ਕਈ ਵਾਰੀ ਹੁਣ ਫੋਨ ਕਰਨਗੇ ਤੁਹਾਨੂੰ ਲੋਕ ਹਨਾ, ਫੋਨ ਐਟ ਏ ਟਾਈਮ ਤੁਸੀਂ ਪਿਕ ਨਹੀਂ ਕਰ ਸਕੋ ਕਿਉਂਕਿ ਮੈਨੂੰ ਪਤਾ ਫੋਨ ਬੰਦ ਵੀ ਹੋ ਜਾਂਦੇ ਨੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਆਪਾਂ ਐਡਰੈਸ ਵੀ ਦੇਵਾਂਗੇ, ਇੱਕ ਤਾਂ ਤੁਸੀਂ ਐਡਰੈਸ ਦੱਸੋ, ਇੱਕ ਇਹ ਦੱਸੋ ਵੀ ਜਦੋਂ ਕੋਈ ਗੱਡੀ ਲੈਣ ਆਊਗਾ ਉਹਨੂੰ ਅਵੇਲੇਬਲ ਹੋ ਜੂਗੀ, ਮਿਲ ਜੂਗੀ ਗੱਡੀ?
ਹਾਂਜੀ। ਹਾਂਜੀ ਹਾਂਜੀ।
ਹਾਂ ਦੋਸਤੋ, ਜਿਹੜੀ ਵੀ ਗੱਡੀ ਲੈਣੀ ਹੋਵੇ, ਅਗਰ ਬਾਈ ਹੋਰਾਂ ਦਾ ਫੋਨ ਨਾ ਲੱਗੇ, ਕਿਉਂਕਿ ਅਸਲ 'ਚ ਇਹ ਹੁੰਦਾ ਹੈ ਜਦੋਂ ਆਪਾਂ ਹੁਣ ਨੰਬਰ ਤਾਂ ਦੇਣਗੇ ਬਾਈ ਹੋਰੀ, ਪਰ ਇੱਕ ਦਿਨ 'ਚ ਕਈ ਹਜ਼ਾਰ ਵਿਊ ਆ ਜਾਂਦੇ ਨੇ, ਫਿਰ ਕਈ ਹਜ਼ਾਰ ਲੋਕ ਫੋਨ ਕਰਦੇ ਨੇ, ਉਹ ਫੋਨ ਵੀ ਹੈਂਗ ਹੋ ਜਾਂਦੇ ਨੇ, ਫੋਨ ਲੱਗਦਾ ਨਹੀਂ।
ਹਾਂਜੀ। ਹਾਂਜੀ ਹਾਂਜੀ।
ਬਾਈ ਪੂਰਾ ਪੱਕਾ ਐਡਰੈਸ ਦਵਾਂਗੇ, ਮੈਂਸ਼ਨ ਕਰ ਦੂੰਗਾ ਮੈਂ ਥੱਲੇ ਡਿਸਕ੍ਰਿਪਸ਼ਨ 'ਚ ਵੀ, ਤੁਸੀਂ ਦੇਖ ਲਿਓ। ਬਾਈ ਹੋਰੀ ਪੱਕਾ, ਬਾਈ ਪੱਕਾ ਜਿਹਾ ਐਡਰੈਸ ਦੱਸ ਦਿਓ ਇਹ ਜਗ੍ਹਾ ਦਾ, ਅਗਰ ਕਿਸੇ ਨੇ ਪਹੁੰਚਣਾ ਹੋਵੇ ਦੂਰੋਂ ਪਾਰੋਂ।
ਪੱਕਾ ਐਡਰੈਸ ਜੀ ਸਾਡਾ ਐਵਰਗ੍ਰੀਨ ਐਵਨਿਊ ਜੀ,
Ever green avenue, Nanaksar road,
Nanaksar road, ਨੇੜੇ ਕੇ EX MLA ਦੀ ਕੋਠੀ ਕੇ ਹਾਂਜੀ,
X MLA, ਠੀਕ ਹੈ, ਉਹਦੀ ਕੋਠੀ ਹੈ। ਤੇ ਆਹ ਰੋਡ ਕਿਹੜਾ ਜਾ ਰਿਹਾ ਹੈ?
ਇਹ ਨਾਨਕਸਰ ਰੋਡ ਆ ਜੀ,
ਨਾਨਕਸਰ ਰੋਡ ਹੈ। ਬਾਈ ਬਰਨਾਲੇ ਦੇ ਵਿੱਚ ਖੜੇ ਆਪਾਂ, ਪੰਜਾਬ ਦੇ ਵਿੱਚ ਨਾਨਕਸਰ ਰੋਡ ਦੇ ਉੱਤੇ, ਠੀਕ ਹੈ। ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਬਾਈ ਇਬਾਦਤ ਕਾਰ ਜਿਹੜਾ ਇਹਨਾਂ ਦਾ ਬਾਈ ਹੋਰਾਂ ਦਾ ਉਹ ਹੈਗਾ ਕਾਰਨਰ ਤੇ ਦੁਕਾਨ ਹੈ, ਮੈਂ ਤੁਹਾਨੂੰ ਦਿਖਾ ਵੀ ਦਿੱਤੀ ਆ, ਰੋਡ ਵੀ ਦਿਖਾਤਾ।
ਕਾਰਨਰ ਤੇ ਦੁਕਾਨ ਆਪਣੀ ਜੀ।
ਤੇ ਜੇ ਆਉਣਾ ਹੋਵੇ ਨੰਬਰ ਮੈਂ ਦੇ ਦਿੱਤੇ, ਇੱਕ ਵਾਰੀ ਕੰਟੈਕਟ ਕਰਕੇ ਦੇਖ ਲਿਓ। ਅਗਰ ਨਹੀਂ ਕੰਟੈਕਟ ਹੁੰਦਾ ਬਾਈ ਹੋਰਾਂ ਨਾਲ ਤਾਂ ਤੁਸੀਂ ਅੱਖਾਂ ਮੀਚ ਕੇ।